ਲਵਪ੍ਰੀਤ ਆਪਦੇ ਬਿਆਨ ਦੇ ਰਿਹਾ ਵੀ ਮੇਰੇ ਕਕਾਰ ਲਾ ਕੇ ਪਿੰਡ ਦੇ ਲੋਕਾਂ ਨੇ ਟੋਬੇ ਦੇ ਵਿੱਚ ਸੁੱਟਤੇ। ਦੂਸਰੇ ਪਾਸੇ ਰਿਟਨ ਦੇ ਵਿੱਚ ਜਿਹੜੀ ਕਾਰਵਾਈ ਚੱਲ ਰਹੀ ਸੀ, ਲਵਪ੍ਰੀਤ ਵੱਲੋਂ ਜਿਹੜੇ ਰਿਟਨ ਦੇ ਵਿੱਚ ਬਿਆਨ ਦਿੱਤੇ ਗਏ ਨੇ, ਉਹਨੇ ਕਿਹਾ ਕਿ ਹਾਂ ਮੈਂ ਬਾਕੀ ਅੰਮ੍ਰਿਤ ਦੇ ਵਿੱਚ ਫਰਵਰੀ ਦੇ ਵਿੱਚ ਭੰਗ ਕਰਤਾ ਸੀ, ਮੈਂ ਦਾਰੂ ਪੀ ਕੇ ਭੰਗ ਕੀਤਾ, ਮੈਂ ਉਹ ਤੋਂ ਬਾਅਦ ਨਸ਼ੇ ਕਰਨ ਲੱਗ ਗਿਆ। ਉਹਨਾਂ ਨੇ ਮਤਲਬ ਇਹ ਬਿਆਨ ਦਿੱਤਾ, ਜਦੋਂ ਕਿ ਸੋਸ਼ਲ ਮੀਡੀਆ ਦੀ ਜਿਹੜੀ ਵੀਡੀਓ ਸੀ ਕਕਾਰਾਂ ਨੂੰ ਸਿੱਟਣ ਵਾਲੀ, ਤੇ ਇੱਧਰ ਇਹਨੇ ਦੱਸਿਆ ਕਿ ਫਰਵਰੀ ਦੇ ਵਿੱਚ ਮੈਂ ਅੰਮ੍ਰਿਤ ਭੰਗ ਕਰਤਾ, ਇਹਦਾ ਤਾਲਮੇਲ ਕਿਸੇ ਨੇ ਨਹੀਂ ਬਣਾਇਆ। ਮੰਨ ਕੇ ਚੱਲੋ ਜੋ ਕਹਿਤਾ ਉਹਨੇ ਬਸ ਉਹ ਸੁਣਿਆ, ਚੱਕ ਕੇ ਇਹਨੂੰ ਅੰਦਰ ਸਿੱਟ ਦੋ, ਕੋਈ sarpanch ਦੀ ਵੈਲਿਊ ਨਹੀਂ ਹੈ। ਹਰ ਇੱਕ ਵੀਡੀਓ ਦੇ ਉੱਪਰ ਉਹਦੀ ਵੀਡੀਓ ਆ ਰਹੀ ਆ ਜਿਹੜਾ ਕੇਸ ਕਤਲ ਕਰ ਰਿਹਾ। ਮਤਲਬ ਸੋਚਣ ਜੋਗੀ ਗੱਲ ਹੈ ਕਿ ਉਹਨਾਂ ਦਾ FIR ਦੇ ਵਿੱਚ ਹਾਲ ਤੱਕ ਨਾਂ ਤੱਕ ਨਹੀਂ ਹੈਗਾ ਜੀ। ਇਹ ਪਹਿਲੀ ਘਟਨਾ ਨਹੀਂ ਜਿਹੜਾ ਮੇਰੇ ਤੇ ਅਟੈਕ ਹੋਇਆ। ਮੈਨੂੰ ਮੰਨ ਕੇ ਚੱਲੋ 8 ਮਹੀਨੇ ਹੋਏ ਨੇ, 8 ਮਹੀਨਿਆਂ ਦੇ ਵਿੱਚੋਂ 5-6 ਅਟੈਕ ਮੇਰੇ ਤੇ ਹੋ ਚੁੱਕੇ। ਉਹ ਅਟੈਕ ਦੇ ਵਿੱਚ ਇੱਕ ਬੰਦੇ ਦਾ ਮਰਡਰ ਤੱਕ ਵੀ ਹੋ ਗਿਆ। ਮਤਲਬ ਮੇਰੇ ਘਰ ਤੱਕ ਗੁੰਡੇ ਵੀ ਭੇਜਤੇ ਮੈਨੂੰ ਮਾਰਨ ਵਾਸਤੇ, ਟੈਂਕੀ ਦਾ ਗੇਟ ਤੋੜਤਾ ਜੀ, ਜਿਹੜਾ ਆਪਣਾ ਬਿਜਲੀ ਵਾਲਾ ਹੁੰਦਾ ਮੀਟਰ, ਉਹਨਾਂ ਦੇ ਬਕਸੇ ਹੁੰਦੇ ਨੇ ਉਹ ਤੋੜਤੇ। ਮਤਲਬ ਸਰੇਆਮ ਕਿਰਪਾਨਾਂ ਲੈ ਕੇ ਘੁੰਮਣਾ ਉਹਨਾਂ ਦਾ ਇਹ ਰੋਜ਼ ਦਾ ਕੰਮ ਸੀਗਾ। ਜਿਹੜੀ ਕਿ ਆਪਣੇ ਲਵੇ ਸਾਰੇ ਵੀਡੀਓ ਨੇ ਵੀ ਤੇਲ ਦੀ ਕੁੱਪੀ ਕਿਹਦੇ ਕੋਲ ਆ, ਕੈਂਚੀ ਕੌਣ ਫੜਾ ਰਿਹਾ, ਕੱਟ ਕੌਣ ਰਿਹਾ, ਪਰ ਉਹਨਾਂ ਤੇ ਕਿਸੇ ਤਰ੍ਹਾਂ ਦੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਹੋਈ। ਕੁੜੀ ਦੇ ਬਾਪ ਤੇ ਹੋਈ ਆ ਜ਼ਰੂਰ, ਪਰ ਜਿਹੜਾ ਹੋਰ ਕੋਈ ਕੁੱਟਮਾਰ ਕਰ ਰਿਹਾ ਜਾਂ ਫਿਰ ਕੇਸ ਕਤਲ ਕਰ ਰਿਹਾ, ਜਦੋਂ ਕਿ ਜਿਹੜੇ ਜੇਲ੍ਹ ਦੇ ਵਿੱਚ ਉਹ ਲੋਕ ਨੇ ਜਿਹੜੇ ਜਾਂ ਤਾਂ ਕੋਈ ਵੀਡੀਓ ਆ ਕਿਸੇ ਨੂੰ ਕੁੱਟਣ ਮਾਰਨ ਦੀ, ਠੀਕ ਆ ਤਾਰਾ ਸਿੰਘ ਮੰਨਦਾ ਕਿ ਮੈਂ ਇਹਨੂੰ ਕੁੱਟਿਆ, ਉਹ ਮੰਨਦਾ ਕਿ ਉਹਦੀ ਕੁੜੀ ਨੂੰ ਮੈਸੇਜ ਕਰੇ ਸੀ ਉਹਨੇ ਕੁੱਟਤਾ, ਪਰ ਬਾਕੀ ਪਰਸਨਾਂ ਦਾ ਕੀ ਕਸੂਰ ਸੀ? ਕਿਉਂਕਿ ਜਦੋਂ ਐਂਟੀ ਪਾਰਟੀ ਨੇ ਹੁਣ ਕੈਮਰੇ ਵਾਲੇ ਉਹੀ ਖੜਾ ਰੱਖੇ ਸੀ ਜਿਨ੍ਹਾਂ ਦੇ ਇਹਨਾਂ ਦੇ ਆਪਦੇ ਬੰਦੇ ਸੀ, ਉਹਨਾਂ ਨੇ ਸਾਡੇ ਵਾਲੀਆਂ ਵੀਡੀਓ ਜਿਹੜੀਆਂ ਉਹ ਐਡਿਟ ਕਰਕੇ ਡਿਲੀਟ ਮਾਰਤੀਆਂ। ਉਹ ਤੋਂ ਬਾਅਦ ਜਿਹੜਾ ਆਪਦੇ ਪੱਖ ਦਾ ਸੀ ਇਹਨਾਂ ਦਾ ਉਹ ਰੱਖ ਲਿਆ। ਇਸੇ ਚੱਕਰ ਦੇ ਵਿੱਚ ਪ੍ਰਸ਼ਾਸਨ ਨੇ ਜਿਹੜਾ ਐਡਾ ਵੱਡਾ ਕਦਮ ਚੱਕ ਲਿਆ। ਪੁਲਿਸ ਪ੍ਰਸ਼ਾਸਨ ਕਹਿੰਦੇ ਜੀ ਡਿਪਟੀ ਸਾਹਿਬ ਸਾਨੂੰ ਬੁਲਾਇਆ ਸੀ ਭਵਾਨੀਗੜ੍ਹ, ਤੇ ਉਹਨਾਂ ਨੇ ਕਹਿੰਦੇ ਵੀ ਤੁਸੀਂ ਬਰੀ ਹੋ ਜਾਓਗੇ, ਵੀ ਤੁਹਾਡਾ ਕੋਈ ਕਸੂਰ ਨਹੀਂ। ਮੈਂ ਉਹਨਾਂ ਨੂੰ ਸਵਾਲ ਵੀ ਕੀਤਾ ਸੀ ਵੀ ਚਲੋ ਠੀਕ ਆ, ਤੁਸੀਂ 15 ਦਿਨਾਂ ਅੱਜ ਬਾਅਦ ਅੱਜ ਮੈਨੂੰ ਕਹਿ ਰਹੇ ਹੋ ਵੀ ਤੁਸੀਂ ਬੇਕਸੂਰ ਹੋ, ਵੀ ਪ੍ਰਸ਼ਾਸਨ ਨੇ ਜਿਹੜੀ ਪਹਿਲਾਂ ਛਾਣਬੀਣ ਕਿਉਂ ਨਹੀਂ ਕੀਤੀ?
ਬੰਦਾ 15 ਦਿਨ ਉਹਨੇ ਜੇਲ੍ਹ 'ਚ ਕੱਟ ਲਏ ਤੇ ਉਹ ਤੋਂ ਬਾਅਦ ਆਪਾਂ ਉਹਨੂੰ ਕਹਿ ਰਹੇ ਵੀ ਸਾਡੀ ਅਣਗਹਿਲੀ ਸੀ, ਅਸੀਂ ਕਾਰਵਾਈ ਨਹੀਂ ਕੀਤੀ। ਜੇਲ੍ਹ ਤੋਂ ਰੱਖਣ ਤੋਂ ਪਹਿਲਾਂ ਕਿਉਂ ਨਹੀਂ ਕਾਰਵਾਈ ਕੀਤੀ ਉਹਨਾਂ ਨੇ?
ਪੰਚਾਇਤ ਫਿਰ ਇਹ ਸੋਚਣ ਲਈ ਮਜਬੂਰ ਹੋ ਗਈ, ਪੰਚਾਇਤ ਰੌਲੇ 'ਚ ਜਾਵੇ ਜਾਂ ਨਾ ਜਾਵੇ, ਜੇ ਨਹੀਂ ਜਾਂਦੀ ਤਾਂ sarpanch ਆਉਂਦਾ ਨਹੀਂ, ਇਹਨੇ ਕਰਵਾਇਆ ਘਰੇ ਬਹਿ ਕੇ, ਜੇ ਜਾ ਰਿਹਾ ਤਾਂ ਲਵੇ ਖੜ ਕੇ ਕਰਵਾਇਆ। ਤਾਂ ਮੈਂ ਮਾਨ ਸਾਹਿਬ ਨੂੰ ਵੀ ਇਹ ਗੱਲ ਪੁੱਛੂੰਗਾ ਕਿ ਸਾਨੂੰ ਇਹ ਵੀ ਦੱਸ ਦਿਓ ਅਸੀਂ ਰੌਲੇ 'ਚ ਜਾਈਏ on the spot ਜਾਂ ਕਿਸੇ ਦੇ ਸਿਰ ਪਾਟਣ ਤੋਂ ਬਾਅਦ ਜਾਇਆ ਕਰੀਏ।
ਕੀ ਗੱਲ, ਪੁਲਿਸ ਪ੍ਰਸ਼ਾਸਨ ਇੰਨਾ ਭੂਖ ਨਹੀਂ ਸੁੱਤਾ ਪਿਆ ਸੀ, ਅੱਖਾਂ ਮੀਚ ਕੇ ਤੁਹਾਨੂੰ ਜੇਲ੍ਹ 'ਚ ਪਹੁੰਚਾਤਾ।
ਅੱਖਾਂ ਵਿੱਚ ਕੀ ਬਚਾਇਆ, ਕਿਉਂਕਿ ਉਹਨਾਂ ਨੇ ਕੋਈ ਕਿਸੇ ਤਰ੍ਹਾਂ ਦੀ ਇੱਕ ਗੱਲ ਉਹ ਦੇਖੀ ਜਾਵੇ, ਜਿਵੇਂ ਉਹਨਾਂ ਨੇ ਬਾਅਦ 'ਚ ਕਹਿਣਾ ਕਹਿੰਦੇ ਵੀ ਤੇਰੀ ਜਾਨ ਨੂੰ ਖਤਰਾ ਸੀ ਵੀ ਤਾਂ ਕਰਕੇ ਤੈਨੂੰ ਜੇਲ੍ਹ 'ਚ ਸੁੱਟਣਾ ਪਿਆ। ਚਲੋ ਆਪਾਂ ਉਹ ਗੱਲ ਵੀ ਮੰਨ ਲੈਂਦੇ ਭਾਈ, ਫਿਰ ਤੁਹਾਡਾ
ਮਿਲੀ ਭੁਗਤ ਤਾਂ ਨਹੀਂ ਲੱਗ ਰਹੀ ਕਿਤੇ ਪ੍ਰਸ਼ਾਸਨ?
ਦੇਖੋ ਇਹ ਤਾਂ ਮਿਲੀ ਭੁਗਤ ਸਾਹਮਣੇ ਦਿਖ ਰਿਹਾ। ਹੁਣ ਕੇਸ ਕੀ ਆ ਜੀ, ਕੇਸ ਕਿਹਨੇ ਕਤਲ ਕਰੇ ਨੇ, ਉਹ ਸਰੇਆਮ ਘੁੰਮ ਰਿਹਾ ਵੀਡੀਓ 'ਚ, ਹਰ ਇੱਕ ਵੀਡੀਓ ਦੇ ਵਿੱਚ ਆ ਰਿਹਾ। ਉਹ ਬੰਦਾ ਜਦੋਂ ਫੜਿਆ ਨਹੀਂ, ਆਪਾਂ ਪੁੱਛਾਂਗੇ ਵੀ ਭਾਈ ਆਹ ਵੀਡੀਓ ਦੇ ਵਿੱਚ ਜਿਹੜਾ ਬੰਦਾ ਆ ਰਿਹਾ ਕਿੱਥੇ ਆ, ਜਿਹੜਾ ਕੁੱਟ ਰਿਹਾ ਕਿੱਥੇ ਆ, ਉਹ ਤਾਂ ਕੋਈ ਜ਼ਿਕਰ ਹੀ ਨਹੀਂ ਕਰ ਰਿਹਾ ਜੀ। ਦੇਖੋ ਜੀ, MLA ਸਾਹਿਬ ਨੂੰ ਮੈਂ ਫੋਨ ਲਾਇਆ ਸੀ, ਮੈਂ ਕਿਹਾ ਵੀ MLA ਸਾਹਿਬ ਵੀ ਮੇਰਾ ਕੀ ਕਸੂਰ ਆ, ਮੈਂ ਝਗੜੇ 'ਚ ਗਿਆ, ਸਿਰਫ ਉੱਥੇ ਗਿਆ, ਉਹ ਵੀ ਬੁਲਾਇਆ ਗਿਆ, ਚਲੋ ਮੈਂ ਜਾਊਂਗੀ ਝਗੜੇ 'ਚ ਵੀ। ਹੁਣ ਜੇ ਮੈਂ ਝਗੜੇ 'ਚ ਚਲਾ ਗਿਆ ਤਾਂ ਮਤਲਬ ਐ ਥੋੜ੍ਹੀ ਵੀ ਸਾਰਾ ਝਗੜਾ ਮੈਂ ਕਰਵਾਤਾ।
ਰੱਬ ਨਾ ਕਰੇ ਕਿ ਗੱਲਬਾਤ ਇਹੋ ਜਿਹੀ ਅਣਹੋਣੀ ਹੋ ਜਾਵੇ, ਤੁਹਾਨੂੰ ਕੁਝ ਹੋ ਜਾਵੇ, ਫਿਰ ਐਮਐਲਏ ਸਾਹਿਬ ਕੀ ਕਰਨਗੇ? ਫਿਰ ਬਾਅਦ ਚ ਕਾਰਵਾਈ ਕਰਨਗੇ।
sarpanch ਇੱਕ ਬਿਆਨ ਦੇ ਰਿਹਾ ਵੀ ਫਲਾਣੇ ਬੰਦੇ ਨੇ ਫਲਾਣੇ ਦਾ ਮਰਡਰ ਕੀਤਾ, ਉਹਨਾਂ ਤੇ ਮਤਲਬ ਫਿਲਹਾਲ ਕੋਈ ਕਾਰਵਾਈ ਨਹੀਂ ਹੋ ਰਹੀ। ਜਦੋਂ ਮੈਂ ਏਡੇ ਵੱਡੇ ਬਿਆਨ ਦੇ ਦਿੱਤੇ, ਜੇ ਮੈਂ ਇਕੱਲਾ ਜਾਊਂਗਾ ਨਾਭੇ ਆਪਦੇ ਸਰਪੰਚੀ ਦੇ ਕੰਮ ਕਰਨ, ਤਾਂ ਹੋ ਸਕਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਵੀ ਮਾਰ ਸਕਦੇ ਨੇ। ਇਹਨਾਂ ਨਾਲ ਕੋਈ ਵੀ ਕਿਸੇ ਤਰ੍ਹਾਂ ਦੀ ਹਰਕਤ ਹੁੰਦੀ ਆ, ਮੈਂ ਕੋਈ ਰਿਸਪੌਂਸੀਬਲ ਨਹੀਂ ਕਿਸੇ ਦਾ, ਕਿਉਂਕਿ ਮੈਂ ਪ੍ਰਸ਼ਾਸਨ ਨੂੰ ਕਹਿ ਰਿਹਾ ਕਿ ਇਹਨਾਂ ਨੇ ਕੇਸ ਕਤਲ ਕੀਤੇ ਨੇ, ਇਹਨਾਂ ਨੂੰ ਤੁਸੀਂ ਜੇਲ੍ਹ ਦੇ ਵਿੱਚ ਛੱਟੋ, ਇਹਨਾਂ ਨੂੰ ਪੁੱਛੋ ਕਿ ਹਾਂ ਕਿਹਨੇ ਕਿਹਾ ਕਿਹਨੇ ਨਹੀਂ ਕਿਹਾ, ਪਰ ਇਹੋ ਜਿਹੀ ਪ੍ਰਸ਼ਾਸਨ ਵੱਲੋਂ ਕੋਈ ਮਤਲਬ ਕਾਰਵਾਈ ਨਹੀਂ ਕੀਤੀ ਜਾ ਰਹੀ। ਜਿਹੜਾ ਤਾਰਾ ਸਿੰਘ ਆ ਉਹਨੇ ਕੁੱਟਿਆ, ਉਹ ਕਹਿੰਦਾ ਮੇਰੀ ਕੁੜੀ ਨੂੰ ਮੈਸੇਜ ਕਰੇ, ਉਹਦਾ ਗੁੱਸਾ ਜਾਇਜ਼, ਉਹ ਕਹਿੰਦਾ ਮੈਂ ਕੁੱਟਿਆ। ਅਸਲ ਦੇ ਵਿੱਚ ਮੁੱਦਾ ਕੀ ਸੀ? ਬਾਲ ਕੱਟਣ ਦਾ, ਪਰ ਬਾਲ ਕੱਟਣ ਵਾਲਾ ਤਾਂ ਅੱਜ ਵੀ ਬਾਹਰੇ ਫਿਰ ਰਿਹਾ ਜੀ।
ਆਪਾਂ ਜੇ ਇੱਥੇ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦੀ, ਕੀ ਗੱਲ ਉਹਨਾਂ ਨੂੰ ਤਨਖਾਹ ਨਹੀਂ ਮਿਲਦੀ ਅੱਜ ਕੱਲ੍ਹ? ਮੈਂ ਤਾਂ ਜਿਹੜੇ ਕੰਮ ਨਹੀਂ ਕਰ ਰਹੇ ਹੈਗੇ ਉਹ।
ਦੇਖੋ, ਪੁਲਿਸ ਪ੍ਰਸ਼ਾਸਨ ਨੂੰ ਤਨਖਾਹ ਵੀ ਵਧੀਆ, ਸਭ ਕੁਝ ਮਿਲਦਾ ਉਹਨਾਂ ਨੂੰ, ਪਰ ਪਤਾ
ਫਿਰ ਮੈਨੂੰ ਲੱਗਦਾ ਵੀ ਹਨਾ ਗਰਮੀ ਜ਼ਿਆਦਾ ਹੈ, ਉਹਨਾਂ ਦਾ ਫਿਰ ਏਸੀ 'ਚ ਨਿਕਲਣ ਨੂੰ ਹੁਣ ਮਨ ਨਹੀਂ ਕਰ ਰਿਹਾ ਹੁਣ।
ਇਹ ਵੀ ਹੋ ਸਕਦਾ ਜੀ, ਕਿਉਂਕਿ ਅਸੀਂ ਸਾਰਿਆਂ ਨੇ ਜੀ ਆਮ ਆਦਮੀ ਨੂੰ, ਦੇਖੋ ਵੋਟਾਂ ਦੀ ਗੱਲ ਕਰਦੇ ਹਾਂ ਜੀ, ਆਮ ਆਦਮੀ ਨੂੰ ਵੋਟਾਂ ਪਾਈਆਂ, ਸਾਰੇ ਪਿੰਡ ਨੇ ਪਾਈਆਂ, ਉਹਨਾਂ ਨੂੰ ਵੀ ਪਤਾ, ਭਗਵੰਤ ਮਾਨ ਜੀ ਨੂੰ ਪਤਾ, ਦੇਵ ਮਾਨ ਜੀ ਨੂੰ ਪਤਾ ਵੀ ਪੂਰਾ ਪਿੰਡ ਆਮ ਆਦਮੀ ਦਾ, ਪਰ ਉਹਨਾਂ ਨੇ ਅੱਜ ਤੱਕ ਸਾਡੇ ਪਿੰਡ ਦੇ ਤਾਂ ਕਿਸੇ ਵਿਕਾਸ ਦੇ ਵਿੱਚ ਕੋਈ ਹੱਥ ਵਟਾਇਆ ਨਹੀਂ।
ਕੀ ਗੱਲ ਹੈ, ਵੋਟਾਂ ਵੇਲੇ ਤਾਂ ਬੜੇ ਪੈਰੀ ਹੱਥ ਲਾਏ ਹੋਣਗੇ ਆ ਕੇ ਲੋਕਾਂ ਦੇ, ਮੈਂ ਕਹਿੰਦੀ ਐਮਐਲਏ ਸਾਹਿਬ ਨੇ। ਕੁਝ ਮਹੀਨੇ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਇੱਕ ਨੌਜਵਾਨ ਦੇ ਕੇਸਾਂ ਦਾ ਕਤਲ ਕੀਤਾ ਗਿਆ ਸੀ, ਵਾਲਾਂ ਦਾ ਕਤਲ ਕੀਤਾ ਗਿਆ ਸੀਗਾ। ਮੀਡੀਆ ਦੁਆਰਾ ਇਹ ਮੁੱਦੇ ਨੂੰ ਧਾਰਮਿਕ ਮੁੱਦਾ ਬਣਾ ਕੇ ਮੀਡੀਆ ਅੱਗੇ ਰੱਖਿਆ ਗਿਆ ਸੀ, ਜਨਤਾ ਅੱਗੇ ਰੱਖਿਆ ਗਿਆ ਸੀ। ਪਰ ਅੱਜ ਜਿਹੜੀ ਅਸਲ ਸੱਚਾਈ ਆ ਉਹ ਆਪਾਂ ਲੋਕਾਂ ਦੇ ਅੱਗੇ ਪੇਸ਼ ਕਰਾਂਗੇ, ਜਨਤਾ ਦੇ ਅੱਗੇ ਪੇਸ਼ ਕਰਾਂਗੇ ਵੀ ਉਹ ਮੁੱਦੇ ਦੀ ਆਖਰਕਾਰ ਸੱਚਾਈ ਹੈਗੀ ਕੀ ਸੀ, ਉਹ ਜਿਹੜਾ ਨੌਜਵਾਨ ਸੀ ਉਹਦੇ ਕਤਲ ਕੇਸ ਕੀਤੇ ਕਿਉਂ ਗਏ ਸੀਗੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ Pro News Punjab, ਮੈਂ ਰਣਦੀਪ ਕੌਰ ਅੱਜ ਨਾਭਾ ਦੇ ਵਿੱਚ ਮੌਜੂਦ ਆ। ਸਾਡੇ ਨਾਲ ਇਸ ਮੌਕੇ ਨਾਭਾ ਦੇ sarpanch ਸੁਖਚੈਨ ਸਿੰਘ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆਂ ਵੀ ਜਿਹੜਾ ਪੂਰਾ ਮਾਮਲਾ ਗਾ ਉਹ ਕੀ ਸੀਗਾ ਤੇ ਇਹਦੀ ਅਸਲ ਸੱਚਾਈ ਆ ਉਹ ਕੀ ਸੀਗੀ। ਪਹਿਲਾਂ ਸਰ ਸਵਾਗਤ ਹੈ Pro News Punjab.
ਧੰਨਵਾਦ ਜੀ।
ਸਰ, ਕੀ ਮਾਮਲਾ ਸੀ ਜਿਹੜਾ ਵੀਡੀਓ ਇੰਨੀ ਤੇਜ਼ੀ ਨਾਲ ਵਾਇਰਲ ਹੋਈ ਹੈ, ਤਾਂ ਆਪਾਂ ਕਹੀਏ ਧਾਰਮਿਕ ਮੁੱਦਾ ਵੀ ਬਣਾਇਆ ਗਿਆ, ਮਾਮਲਾ ਕੀ ਸੀ?
ਮਾਮਲਾ ਜੀ ਇੱਕ ਲਵਪ੍ਰੀਤ ਸਿੰਘ ਨਾਂ ਦਾ ਵਿਅਕਤੀ ਹੈ ਜੀ, 20-21 ਸਾਲ ਦੀ ਉਮਰ ਉਹਦੀ। ਉਹਨੇ ਤਾਰਾ ਸਿੰਘ ਨਾਮ ਦੇ ਵਿਅਕਤੀ ਉਹਦੇ ਮਤਲਬ ਘਰ ਵਾਲੇ ਨੰਬਰ 'ਤੇ ਮੈਸੇਜ ਕਰਤੇ ਸੀ, ਕੁੜੀ ਨੂੰ ਮਤਲਬ ਫਰੈਂਡਸ਼ਿਪ ਲਈ ਆਫਰ ਕਰਿਆ ਸੀ। ਅਤੇ ਉਸ ਤੋਂ ਬਾਅਦ ਅਗਲੇ ਦਿਨ ਉਹਨੂੰ ਮਤਲਬ ਉਹ ਕਿਤੇ ਕੰਮ ਕਰਦਾ ਸੀ, ਉਹਨੂੰ ਕੁੱਟ ਮਾਰ ਕੇ ਲਿਆਂਦਾ ਉੱਥੋਂ, ਅਤੇ ਉਸ ਤੋਂ ਬਾਅਦ ਪਿੰਡ ਆ ਕੇ ਉਹਦੇ ਮਤਲਬ ਕੇਸ ਕਤਲ ਕਰਤੇ ਸੀ। ਉਹਨਾਂ ਦੇ ਪਰਿਵਾਰ ਵੱਲੋਂ ਹੋਇਆ ਜੀ ਇਹ, ਉਹਦੇ ਚਾਚੇ ਨੇ ਕਰੇ ਸੀ ਕੇਸ ਕਤਲ।
ਕਤਲ ਕੇਸ ਕਿਹਦੇ ਵੱਲੋਂ ਕੀਤਾ ਗਿਆ ਸੀ? ਕੁੜੀ ਦੇ ਪਰਿਵਾਰ ਵੱਲੋਂ ਕੀਤਾ ਗਿਆ?
ਹਾਂਜੀ, ਕੁੜੀ ਦੇ ਪਰਿਵਾਰ ਵੱਲੋਂ ਜੀ। ਉਹਨਾਂ ਦੇ ਪਰਿਵਾਰ ਸੀ ਇੱਕ ਜਿਹੜਾ ਕੁੜੀ ਦਾ ਚਾਚਾ ਲੱਗਦਾ ਜੀ, ਗੁਰਜੰਟ ਸਿੰਘ ਨਾਮ ਉਹਨਾਂ ਦਾ। ਉਹ ਹਰ ਇੱਕ ਵੀਡੀਓ ਦੇ ਉੱਪਰ ਉਹਦੀ ਵੀਡੀਓ ਆ ਰਹੀ ਆ ਜਿਹੜਾ ਕੇਸ ਕਤਲ ਕਰ ਰਿਹਾ। ਮਤਲਬ ਸੋਚਣ ਜੋਗੀ ਗੱਲ ਆ ਕਿ ਉਹਨਾਂ ਦਾ FIR ਦੇ ਵਿੱਚ ਹਾਲੇ ਤੱਕ ਨਾਂ ਤੱਕ ਨਹੀਂ ਹੈਗਾ ਜੀ ਜਿਹਨੇ ਕੇਸ ਕਤਲ ਕਰੇ ਨੇ।
ਉਹਨਾਂ ਜਿਨ੍ਹਾਂ ਨੇ ਕਤਲ ਕੇਸ ਕੀਤਾ ਉਹਦਾ ਨਾਮ ਨਹੀਂ ਹੈਗਾ?
ਨਾ ਜੀ, ਉਹਨਾਂ ਦਾ FIR 'ਚ ਨਾਂ ਨਹੀਂ, ਨਾ ਉਹਨੂੰ ਕੋਈ ਪੁਲਿਸ ਚੱਕਦੀ ਆ, ਕਿਸੇ ਤਰ੍ਹਾਂ ਦਾ ਕੁਛ ਨਹੀਂ।
ਮਤਲਬ ਜਿਹੜੇ ਅੰਦਰ ਬੈਠੇ ਨੇ ਉਹ ਬਿਲਕੁਲ ਬੇਦੋਸ਼ ਨੇ। ਬੰਦੇ ਹਲੇ ਵੀ ਜੇਲ੍ਹ ਦੇ ਵਿੱਚ ਬੈਠੇ ਨੇ, ਉਹ ਮਹੀਨੇ ਤੋਂ ਉੱਪਰ, ਇੱਕ ਮਹੀਨਾ 10-12 ਦਿਨ ਹੋ ਗਿਆ ਅੱਜ ਉਹਨਾਂ ਨੂੰ ਕਸਟਡੀ ਭੁਗਤਦਿਆਂ ਨੂੰ, ਹਲੇ ਤੱਕ ਉਹਨਾਂ ਦੀ ਕਿਸੇ ਦੀ ਕੋਈ ਜ਼ਮਾਨਤ ਨਹੀਂ। ਕੱਲ੍ਹ ਨੂੰ 3 ਤਰੀਕ ਨੂੰ ਉਹਨਾਂ ਦੀ ਜਿਹੜੀ ਜ਼ਮਾਨਤ ਆ ਤਿੰਨ ਜਣਿਆਂ ਦੀ, ਸਤਨਾਮ ਸਿੰਘ, ਸੁਰਜੀਤ ਸਿੰਘ ਤੇ ਜਿਹਨੇ ਕੇਸ ਕਤਲ ਕਰੇ ਨੇ ਤੇ ਉਹਨੇ ਮਤਲਬ ਉਹਦੀ ਜ਼ਮਾਨਤ ਬਾਹਰੋਂ ਬਾਹਰੋਂ ਲਵਾਈ ਹੋਈ ਆ, ਇਹ ਗੁਰਜੰਟ ਸਿੰਘ, ਉਹਨੇ ਤਿੰਨਾਂ ਦੀ ਕੱਲ੍ਹ ਨੂੰ ਜ਼ਮਾਨਤ ਆ ਜੀ। ਕੱਲ੍ਹ ਨੂੰ ਦੇਖਦੇ ਆ ਵੀ ਕੋਰਟ ਕੀ ਫੈਸਲਾ ਲੈਂਦਾ ਜੀ।
ਉਹਨਾਂ ਦਾ ਕਾਰਨ ਕੀ ਹੈ ਵੀ ਜਿਹੜੇ ਜਿਨ੍ਹਾਂ ਨੇ ਵਾਲ ਕੱਟੇ ਨੇ, ਜਿਨ੍ਹਾਂ ਨੇ ਹੱਥ ਨਹੀਂ ਲਾਏ, ਉਹ ਜੇਲ੍ਹ ਦੇ ਵਿੱਚ ਨੇ ਤੇ ਬਾਕੀ ਜਿਹੜੇ ਬਾਹਰ ਨੇ?
ਪਤਾ ਕੀ ਹੈ ਜੀ, ਸਾਡੇ ਪਿੰਡ ਦੇ ਵਿੱਚ ਅਸਲ ਦੇ ਵਿੱਚ ਇਹ ਪਾਰਟੀਬਾਜ਼ੀ ਤੌਰ ਤੇ ਹੋਇਆ, ਕਿਉਂਕਿ ਜਿਹੜਾ ਤਾਰਾ ਸਿੰਘ ਦਾ ਪਰਿਵਾਰ ਆ ਉਹ ਕਿਸੇ ਹੋਰ ਪਾਰਟੀ ਨੂੰ ਬਿਲੋਂਗ ਕਰਦਾ ਤੇ ਜਿਹਨੇ ਬਾਲ ਕੱਟੇ ਨੇ ਤੇ ਜਿਹਨੇ ਬਾਲ ਕਟਵਾਏ ਨੇ ਬਹਿ ਕੇ, ਉਹ ਹੋਰ ਪਾਰਟੀ ਨੂੰ ਬਿਲੋਂਗ ਕਰਦੇ ਨੇ। ਤੀਸਰੀ ਪਾਰਟੀ ਪਿੰਡ ਦੇ ਵਿੱਚ ਮੇਰੀ ਹੈ ਜੀ। ਮੇਰੀ ਪਾਰਟੀ ਦਾ ਦੇਖਿਆ ਜਾਵੇ ਤਾਂ ਇਹਨਾਂ ਦੇ ਵਿੱਚ ਕੋਈ ਬੰਦਾ ਹੀ ਨਹੀਂ ਹੈਗਾ। ਇਹ ਤਾਂ ਇੱਕ ਬਹੁਤ ਤਕੜਾ ਪਲਾਨ ਕੀਤਾ ਸੀ ਮੈਨੂੰ ਫਸਾਉਣ ਵਾਸਤੇ, ਕਿਉਂਕਿ ਜਿਹੜਾ ਕੁੱਟਮਾਰ ਦਾ ਉਹ ਤਾਂ ਇਹਨਾਂ ਦਾ ਇੱਕ ਚੌਂਕੀ ਦੇ ਵਿੱਚ ਜਾ ਕੇ ਰਾਜੀਨਾਮਾ ਵੀ ਹੋ ਗਿਆ ਸੀ ਵੀ ਕੁੱਟਮਾਰ ਤਾਂ ਜਿਹੜੀ ਹੋਈ ਸੀ ਜੀ, ਲਵਪ੍ਰੀਤ ਨੇ ਮੈਸੇਜ ਕਰਤੇ ਸੀ ਤੇ ਤਾਰਾ ਸਿੰਘ ਵੱਲੋਂ ਕੁੱਟਿਆ ਗਿਆ ਤੇ ਇਹ ਦੁਬਾਰੇ ਮੈਸੇਜ ਨਹੀਂ ਕਰੂਗਾ, ਇਹ ਦੁਬਾਰਾ ਕੁੱਟਣਗੇ ਨਹੀਂ, ਵੀ ਇਹੀ ਰਾਜੀਨਾਮਾ ਹੋ ਗਿਆ। ਜਦੋਂ ਕਿ ਉਹਦੇ ਵਿੱਚ ਵੀ ਵਾਲ ਕੱਟਣ ਦਾ ਕੋਈ ਜ਼ਿਕਰ ਨਹੀਂ ਕੀਤਾ, ਉਹ ਜਾਣਬੁੱਝ ਕੇ ਨਹੀਂ ਕੀਤਾ ਗਿਆ ਸੀ, ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਟਾਰਗੇਟ ਆ ਮੈਨੂੰ ਕੀਤਾ ਗਿਆ ਸੀ।
ਤੁਹਾਨੂੰ ਟਾਰਗੇਟ ਕਰਨ ਦਾ ਕਾਰਨ ਕੀ ਸੀਗਾ?
ਮੈਨੂੰ ਜਿਹੜੇ ਆਪਣੇ ਇੱਕ ਹਰਮੀਤ ਸਿੰਘ ਮਾਨ ਨੇ, ਇੱਕ ਤਾਂ ਉਹ ਨੇ ਕਿ ਉਹਨਾਂ ਨੇ ਪਹਿਲਾਂ ਵੀ ਇੱਕ ਮੁੱਦੇ ਜਾ ਕੇ, ਉਹ ਮੈਂ ਤੁਹਾਨੂੰ ਦੱਸੂੰਗਾ ਡਿਟੇਲ ਉਹਨਾਂ ਦੀ, ਬਾਕੀ ਮੈਂ ਆਪਣੇ ਪੇਜ ਤੇ ਸਾਰੀ ਡਿਟੇਲ ਦੇ ਰਿਹਾ। ਤੇ ਉਹ ਜਿਹੜੇ ਹਰਮੀਤ ਸਿੰਘ ਮਾਨ ਨੇ, ਉਹ ਉਹਨਾਂ ਨੇ ਪਹਿਲਾਂ ਵੀ ਇੱਕ ਸਾਡੇ ਡੈਥ ਕੇਸ ਹੋ ਗਿਆ ਸੀ, ਡੈਥ ਨਹੀਂ ਮੈਂ ਤਾਂ ਮਰਡਰ ਕਹੂੰਗਾ, ਉਹਦੇ ਵਿੱਚ ਆ ਕੇ ਮੇਰੇ ਨਾਲ ਸਵਾਲ ਜਵਾਬ ਕਰੇ ਸੀ, ਮੇਰੇ ਨਾਲ ਕਾਫੀ ਸਵਾਲ ਜਵਾਬ ਹੋਏ ਉਹਨਾਂ ਦੇ, ਤੇ ਉਹਦੇ ਖਿੱਚ ਦੇ ਚੱਕਰ 'ਚ ਉਹਨਾਂ ਨੇ ਇਹਨੂੰ ਇੱਕ ਧਾਰਮਿਕ ਮੁੱਦਾ ਬਣਾਉਣ ਦੀ ਕੋਸ਼ਿਸ਼ ਕਰੀ। ਉਹ ਜਿਹੜੇ ਪਿੰਡ ਦੀਆਂ ਐਂਟੀ ਪਾਰਟੀਆਂ ਨੇ, ਉਹ ਮਤਲਬ ਉਹਨਾਂ ਦੇ ਹਜ਼ਮ ਨਹੀਂ ਹੋ ਰਿਹਾ ਕਿ ਮੈਂ sarpanch ਬਣ ਗਿਆ ਪਿੰਡ ਦਾ, ਤੇ ਉਹ ਤਾਂ ਕਰਕੇ ਮੇਰਾ ਫੁੱਲ ਪੂਰੇ ਤੌਰ ਤੇ ਜਿਹੜਾ ਵਿਰੋਧ ਕੀਤਾ ਜਾ ਰਿਹਾ ਜੀ। ਇਹ ਪਹਿਲੀ ਘਟਨਾ ਨਹੀਂ ਜਿਹੜਾ ਮੇਰੇ ਤੇ ਅਟੈਕ ਹੋਇਆ। ਮੈਨੂੰ ਮੰਨ ਕੇ ਚੱਲੋ 8 ਮਹੀਨੇ ਹੋਏ ਨੇ, 8 ਮਹੀਨਿਆਂ ਦੇ ਵਿੱਚੋਂ 5-6 ਅਟੈਕ ਮੇਰੇ ਤੇ ਹੋ ਚੁੱਕੇ। ਉਹ ਅਟੈਕ ਦੇ ਵਿੱਚ ਇੱਕ ਬੰਦੇ ਦਾ ਮਰਡਰ ਤੱਕ ਵੀ ਹੋ ਗਿਆ।
ਮਤਲਬ ਆਪਾਂ ਕਹਿ ਸਕਦੇ ਹਾਂ ਦੂਜੀ ਪਾਰਟੀਆਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਹੈਗਾ ਵੀ ਤੁਸੀਂ sarpanch ਬਣ ਕਿੱਦਾਂ ਗਏ।
ਹਾਂਜੀ ਬਿਲਕੁਲ ਜੀ, ਇਹ ਬਰਦਾਸ਼ਤ ਨਹੀਂ ਹੋ ਰਿਹਾ ਮੇਰੇ ਪਿੰਡ ਦੇ ਲੋਕਾਂ ਤੋਂ। ਉਹਨਾਂ ਤੋਂ ਵੀ ਪੁੱਛ ਸਕਦੇ ਹੋ ਜਾ ਕੇ ਤੁਸੀਂ, ਲਵੋਗੇ ਕੁਝ ਦਿਨਾਂ ਬਾਅਦ ਪੱਖ ਉਹਨਾਂ ਦਾ, ਤੇ ਉਹਨਾਂ ਤੋਂ ਵੀ ਪੁੱਛ ਲਿਓ ਤੁਸੀਂ, ਉਹਨਾਂ ਤੋਂ ਬਿਲਕੁਲ ਬਰਦਾਸ਼ਤ ਨਹੀਂ ਹੋ ਰਿਹਾ। ਉਹਨਾਂ ਨੇ ਮਤਲਬ ਮੇਰੇ ਘਰ ਤੱਕ ਗੁੰਡੇ ਵੀ ਭੇਜਤੇ ਮੈਨੂੰ ਮਾਰਨ ਵਾਸਤੇ, ਟੈਂਕੀ ਦਾ ਗੇਟ ਤੋੜਤਾ ਜੀ, ਤੇ ਆਪਣਾ ਜਿਹੜਾ ਆਪਣਾ ਬਿਜਲੀ ਵਾਲਾ ਹੁੰਦਾ ਮੀਟਰ, ਉਹਨਾਂ ਦੇ ਬਕਸੇ ਹੁੰਦੇ ਨੇ, ਉਹ ਤੋੜਤੇ। ਮਤਲਬ ਸਰੇਆਮ ਕਿਰਪਾਨਾਂ ਲੈ ਕੇ ਘੁੰਮਣਾ ਉਹਨਾਂ ਦਾ ਇਹ ਰੋਜ਼ ਦਾ ਕੰਮ ਸੀਗਾ। ਇਹ ਕਰਵਾਇਆ ਜਾ ਰਿਹਾ ਸੀ ਸਾਬਕਾ sarpanch ਆ ਜਿਹੜਾ ਉਹ ਸੋਨੀ ਸਿੰਘ ਵੱਲੋਂ, ਤੇ ਉਹੀ ਕਰਵਾ ਰਿਹਾ ਸਾਰਾ। ਤੇ ਉਹ ਤੋਂ ਬਾਅਦ ਜਦੋਂ ਵੀ ਕਿਤੇ ਇਹ ਝਗੜੇ 'ਚ ਫਸ ਜਾਂਦੇ ਨੇ ਜਾਂ ਕੁਝ ਵੀ ਹੁੰਦਾ ਤਾਂ ਸਭ ਤੋਂ ਪਹਿਲਾਂ ਉਹੀ ਪਹੁੰਚਦਾ। ਉਹੀ ਹੁਣ ਜਿਵੇਂ ਗੁਰਜੰਟ ਸਿੰਘ ਆ, ਉਹਦੀ ਜ਼ਮਾਨਤ ਵੀ ਉਹੀ ਲਾਊਗਾ, ਕਿਉਂਕਿ ਉਹ ਉਹਨਾਂ ਦੀ ਪਾਰਟੀ ਦੇ ਬੰਦੇ ਨੇ ਤੇ ਉਹਨਾਂ ਨੇ ਕੰਮ ਇਹ ਕਰਵਾਇਆ, ਤਾਂ ਕਰਕੇ ਉਹਨਾਂ ਨੂੰ ਸੇਫ ਰੱਖਣਾ ਚਾਹੁੰਦੇ ਨੇ ਵੀ ਅਸੀਂ ਸੇਫ ਰੱਖੀਏ, ਇਹਦੇ ਲਈ ਸਾਨੂੰ ਕੁਝ ਵੀ ਕਰਨਾ ਪਵੇ। ਔਰ ਉਹ ਕਰ ਵੀ ਰਹੇ ਨੇ, ਸੇਫ ਰੱਖ ਵੀ ਰੱਖਿਆ ਉਹਨਾਂ ਨੇ, ਕਿਉਂਕਿ ਜਿਹੜੇ ਬੇਗੁਨਾਹ ਨੇ ਉਹ ਜੇਲ੍ਹ 'ਚ ਨੇ ਔਰ ਇਹ ਬਾਹਰ ਫਿਰਿਆ ਜਿਹਨੇ ਕੇਸ ਕੱਟੇ ਨੇ ਜੀ।
ਜਿਨ੍ਹਾਂ ਦੇ ਨਾਮ ਆਏ ਸੀ ਵੀ ਕਤਲ ਕੇਸ ਕੀਤਾ, ਮੈਂ ਆਪਾਂ ਗੱਲ ਕਰ ਰਹੇ ਹਾਂ, ਤੁਹਾਡਾ ਹੀ ਨਾਮ ਆਇਆ ਸੀਗਾ ਵੀ ਤੁਸੀਂ ਕਤਲ ਕੇਸ ਕੀਤਾ ਸੀਗਾ, ਤੁਹਾਡਾ ਕੀ ਰੋਲ ਸੀ, ਤੁਸੀਂ ਉੱਥੇ ਕਿਵੇਂ ਸੀਗੇ?
ਦੇਖੋ ਜੀ, ਜਦੋਂ ਕਤਲ ਕੇਸ ਹੋ ਰਹੇ ਸੀਗੇ ਆਪਣਾ ਸਤਨਾਮ ਮੇਰਾ ਮੈਂਬਰ ਹੈ ਜੀ, ਉਹ ਫਿਲਹਾਲ ਜੇਲ੍ਹ 'ਚ ਆ। ਉਹਨੇ ਕੀ ਕਰਿਆ, ਮੈਨੂੰ ਫੋਨ ਕਰਿਆ, ਕਹਿੰਦਾ ਵੀ sarpanch ਵੀ ਐਂ ਤੈਂ ਕਰਕੇ ਇਹਨੂੰ ਕੁੱਟਮਾਰ ਕਰ ਰਹੇ ਨੇ, ਵੀ ਜਲਦੀ ਆ। ਚਲੋ ਮੈਂ ਗਿਆ, ਮੇਰੇ ਜਾਂਦੇ ਨੂੰ ਇਹਨਾਂ ਨੇ ਤੇਲ, ਕੁੱਪੀ, ਕੈਂਚੀ, ਜਿਹੜੀ ਕਿ ਆਪਣੇ ਲਵੇ ਸਾਰੇ ਵੀਡੀਓ ਨੇ ਵੀ ਤੇਲ ਦੀ ਕੁੱਪੀ ਕਿਹਦੇ ਕੋਲ ਆ, ਕੈਂਚੀ ਕੌਣ ਫੜਾ ਰਿਹਾ, ਕੱਟ ਕੌਣ ਰਿਹਾ, ਪਰ ਉਹਨਾਂ ਤੇ ਕਿਸੇ ਤਰ੍ਹਾਂ ਦੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਹੋਈ। ਕੁੜੀ ਦੇ ਬਾਬ ਤੇ ਹੋਈ ਆ ਜ਼ਰੂਰ, ਪਰ ਜਿਹੜਾ ਹੋਰ ਕੋਈ ਕੁੱਟਮਾਰ ਕਰ ਰਿਹਾ ਜਾਂ ਫਿਰ ਕੇਸ ਕਤਲ ਕਰ ਰਿਹਾ, ਜਦੋਂ ਕਿ ਜਿਹੜੇ ਜੇਲ੍ਹ ਦੇ ਵਿੱਚ ਉਹ ਲੋਕ ਨੇ ਜਿਨ੍ਹਾਂ ਦੀ ਨਾ ਤਾਂ ਕੋਈ ਵੀਡੀਓ ਆ ਕਿਸੇ ਨੂੰ ਕੁੱਟਣ ਮਾਰਨ ਦੀ। ਠੀਕ ਆ, ਤਾਰਾ ਸਿੰਘ ਮੰਨਦਾ ਕਿ ਮੈਂ ਇਹਨੂੰ ਕੁੱਟਿਆ, ਉਹ ਮੰਨਦਾ ਕਿ ਉਹਦੀ ਕੁੜੀ ਨੂੰ ਮੈਸੇਜ ਕਰੇ ਸੀ, ਉਹਨੇ ਕੁੱਟਤਾ, ਪਰ ਬਾਕੀ ਪਰਸਨਾਂ ਦਾ ਕੀ ਕਸੂਰ ਸੀ, ਅਸੀਂ ਉਹ ਜਾਣਨ ਦੇ ਇਛੁਕ ਆ ਜੀ, ਕਿਉਂਕਿ ਉਹਨਾਂ ਨੂੰ ਚੱਕਿਆ ਗਿਆ, ਜੇਲ੍ਹ 'ਚ ਵੀ ਛੱਡਤਾ, ਉਹਨਾਂ ਦੇ ਪਰਿਵਾਰਾਂ ਦੀ ਵਾਟ ਲਾਤੀ, ਉਹਨਾਂ ਦੀ ਇੱਜ਼ਤ ਦੀ ਵਾਟ ਲਾਤੀ। ਵੀ ਇਹ ਪ੍ਰਸ਼ਾਸਨ ਤੋਂ ਵੀ ਪੁੱਛੂੰਗਾ ਮੈਂ ਇਹ ਟਾਈਮ ਆਉਣ ਤੇ ਸਵਾਲ ਕਿ ਆਖਰ ਇਹਨਾਂ ਦਾ ਕਸੂਰ ਕੀ ਸੀ।
ਤੁਹਾਡੀ ਕੋਈ ਵੀਡੀਓ ਹੈਗੀ ਸੀ ਜਿਹਦੇ ਵਿੱਚ ਤੁਸੀਂ ਉਹਨਾਂ ਦੇ ਬਾਲ ਜਿਹੜਾ ਕਤਲ ਕੇਸ ਕਰ ਰਹੇ ਹੋ ਜਾਂ ਕੁਝ ਉਹਨਾਂ ਨੂੰ ਕੁੱਟ ਰਹੇ ਹੋ?
ਨਹੀਂ ਜੀ, ਮੇਰੇ ਲਵੇ ਐਸੀ ਕੋਈ ਵੀਡੀਓ ਨਾ ਕਿਸੇ ਲਵੇ ਕੋਈ ਵੀਡੀਓ। ਹਾਂ, ਮੈਨੂੰ ਪੁੱਛਿਆ ਗਿਆ ਵੀ ਤੂੰ ਪਹੁੰਚਿਆ, ਪਰ ਮੈਂ ਇਹ ਚੀਜ਼ ਤੋਂ ਮੁੱਕਰਿਆ ਨਹੀਂ, ਕਿਉਂਕਿ ਮੈਂ ਪਹੁੰਚਿਆ ਸੀ ਉੱਥੇ, ਮੈਨੂੰ ਬੁਲਾਇਆ ਗਿਆ ਸੀ, ਮੈਂ ਗਿਆ। ਮੈਂ ਤਾਂ ਹਜ਼ਾਰ ਵਾਰੀ ਕਹੂੰਗਾ, ਮੈਂ ਉੱਥੇ ਗਿਆ ਸੀ ਜਦੋਂ ਬਾਲ ਕੱਟੇ ਨੇ।
ਤੁਸੀਂ ਇੱਕ sarpanch ਦੇ ਤੌਰ ਤੇ ਉੱਥੇ ਗਏ ਸੀ, ਪਰ ਅਜਿਹੀ ਕਿਉਂ ਵੀ ਤੁਹਾਨੂੰ ਉਹਨਾਂ ਨੇ ਉਹ ਜੇਲ੍ਹ ਦੇ ਵਿੱਚ ਅੰਦਰ ਕਰਤਾ?
ਪਤਾ ਕੀ ਹੈ, ਜਦੋਂ ਮੈਂ ਗਿਆ ਜਿਵੇਂ ਉੱਥੇ ਹੁਣ ਕੈਮਰੇ ਲੱਗੇ ਹੋਏ ਸੀ, ਮੋਬਾਈਲ ਲਾ ਰੱਖੇ ਸੀ। ਹੁਣ ਉੱਥੇ sarpanch ਜਾ ਕੇ ਪਹਿਲਾਂ ਇਹ ਤਾਂ ਦੇਖੂਗਾ ਨਹੀਂ ਵੀ ਇੱਥੋਂ ਕਿਹੜਾ ਮੇਰੀ ਪਾਰਟੀ ਦਾ ਬੰਦਾ, ਕਿਹੜਾ ਦੂਸਰੀ ਪਾਰਟੀ ਦਾ ਬੰਦਾ, ਜਾਂ ਫਿਰ ਆਪਦੇ ਹੱਥ 'ਚ ਪਹਿਲਾਂ ਮੋਬਾਈਲ ਲਈਏ ਅਸੀਂ ਉੱਥੇ ਜਾ ਕੇ, ਫਿਰ ਉਹ ਤੋਂ ਬਾਅਦ ਮਸਲੇ ਨੂੰ ਸੁਲਝਾਈਏ ਵੀ ਅਸੀਂ ਕੀ ਕਰ ਰਹੇ ਹਾਂ। ਮੈਂ ਬਿਨਾਂ ਸੋਚੇ ਸਮਝੇ ਵੀ ਚਲੋ ਜੋ ਵੀ ਹੋ ਰਿਹਾ ਹੁਣ ਸਾਹਮਣੇ ਹੋ ਰਿਹਾ ਪਬਲਿਕ ਦੇ, ਮੈਂ ਹਟਾਉਣ ਦੀ ਕੋਸ਼ਿਸ਼ ਕੀਤੀ, ਮੇਰੇ ਡੈਡੀ ਨੇ ਹਟਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਕਾਲੇ ਤੇਲ ਨਾਲ ਕੁੱਪੀ ਦੇ ਦੋ ਪਿਚਕਾਰੀਆਂ ਮਾਰੀਆਂ ਨੇ ਗੁਰਜੰਟ ਸਿੰਘ ਨੇ ਉਹਦੇ ਮੂੰਹ ਤੇ, ਉਹ ਵੀ ਮੈਂ ਹਟਾਉਣ ਦੀ ਕੋਸ਼ਿਸ਼ ਕੀਤੀ। ਇਹਦਾ ਇੱਕ ਚਾਚਾ ਗੁਰਧਿਆਨ ਸਿੰਘ, ਜਿਹੜਾ ਲਵਪ੍ਰੀਤ ਸਿੰਘ ਹੈ, ਇਹਦਾ ਸਕਾ ਚਾਚਾ ਗੁਰਧਿਆਨ ਸਿੰਘ, ਉਹ ਜਦੋਂ ਉਹਦੇ ਮੂੰਹ ਤੇ ਥਾਪੜੇ ਮਾਰ ਰਿਹਾ, ਉਹਨੂੰ ਵੀ ਮੈਂ ਹਟਾਇਆ ਵੀ ਇਹ ਮਾਰਨਾ ਥੋੜ੍ਹੀ ਆ। ਮੰਨ ਕੇ ਚੱਲੋ ਸਾਰੇ ਵੀਡੀਓ ਕਲਿੱਪ ਤਾਂ ਹੈਗੇ ਨੇ ਇਹਨਾਂ ਲਵੇ, ਕਿਉਂਕਿ ਜਦੋਂ ਐਂਟੀ ਪਾਰਟੀ ਨੇ ਹੁਣ ਕੈਮਰੇ ਵਾਲੇ ਉਹੀ ਖੜਾ ਰੱਖੇ ਸੀ ਜਿਨ੍ਹਾਂ ਦੇ ਇਹਨਾਂ ਦੇ ਆਪਦੇ ਬੰਦੇ ਸੀ, ਉਹਨਾਂ ਨੇ ਸਾਡੇ ਵਾਲੀਆਂ ਵੀਡੀਓ ਜਿਹੜੀਆਂ ਉਹ ਐਡਿਟ ਕਰਕੇ ਡਿਲੀਟ ਮਾਰਤੀਆਂ। ਉਹ ਤੋਂ ਬਾਅਦ ਜਿਹੜਾ ਆਪਦੇ ਪੱਖ ਦਾ ਸੀ ਇਹਨਾਂ ਨੇ ਉਹ ਰੱਖ ਲਿਆ। ਇਸੇ ਚੱਕਰ ਦੇ ਵਿੱਚ ਪ੍ਰਸ਼ਾਸਨ ਨੇ ਜਿਹੜਾ ਐਡਾ ਵੱਡਾ ਕਦਮ ਚੱਕ ਲਿਆ ਬਿਨਾਂ ਕਿਸੇ ਛਾਣਬੀਨ ਤੋਂ।
ਨਹੀਂ, ਆਪਾਂ ਮੰਨਦੇ ਆ ਵੀ ਚਲੋ ਜਿਹੜੀ ਦੂਜੀ ਪਾਰਟੀਆਂ ਸੀ ਉਹਨਾਂ ਨੇ ਤਾਂ ਪਹਿਲਾਂ ਹੀ ਸਾਜ਼ਿਸ਼ ਬਣਾਈ ਹੋਈ ਸੀ ਤੁਹਾਨੂੰ ਫਸਾਉਣ ਦੀ, ਪਰ ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰ ਰਿਹਾ ਉਹਨਾਂ ਤੇ?
ਇੱਕ ਪਾਸੇ ਤਾਂ ਸੋਸ਼ਲ ਮੀਡੀਆ ਤੇ ਚੱਲ ਰਿਹਾ ਸੀ ਵੀ ਇਹਦੇ ਕਕਾਰ ਲਾ ਕੇ, ਲਵਪ੍ਰੀਤ ਆਪਦੇ ਬਿਆਨ ਦੇ ਰਿਹਾ ਵੀ ਮੇਰੇ ਕਕਾਰ ਲਾ ਕੇ ਪਿੰਡ ਦੇ ਲੋਕਾਂ ਨੇ ਟੋਭੇ ਦੇ ਵਿੱਚ ਸੁੱਟਤੇ, ਸਾਰੇ ਪਿੰਡ ਨੂੰ ਟਾਰਗੇਟ ਕੀਤਾ ਗਿਆ। ਤੇ ਦੂਸਰੇ ਪਾਸੇ ਰਿਟਨ ਦੇ ਵਿੱਚ ਜਿਹੜੀ ਕਾਰਵਾਈ ਚੱਲ ਰਹੀ ਸੀ, ਲਵਪ੍ਰੀਤ ਵੱਲੋਂ ਜਿਹੜੇ ਰਿਟਨ ਦੇ ਵਿੱਚ ਬਿਆਨ ਦਿੱਤੇ ਗਏ ਨੇ ਪੁਲਿਸ ਚੌਂਕੀ ਛੀਟਾਵਾਲਾ ਨੂੰ ਨਾਭਾ ਦੇ ਵਿੱਚ ਜਦੋਂ ਜੇਰੇ ਹਸਪਤਾਲ ਸੀ ਉਦੋਂ ਬਿਆਨ ਦਿੱਤੇ ਸੀ। ਉਹਨੇ ਕਿਹਾ ਕਿ ਹਾਂ ਮੈਂ ਬਾਕੀ ਅੰਮ੍ਰਿਤ 2025 ਦੇ ਵਿੱਚ ਫਰਵਰੀ ਦੇ ਵਿੱਚ ਭੰਗ ਕਰਤਾ ਸੀ, ਮੈਂ ਦਾਰੂ ਪੀ ਕੇ ਭੰਗ ਕੀਤਾ, ਮੈਂ ਉਹ ਤੋਂ ਬਾਅਦ ਨਸ਼ੇ ਕਰਨ ਲੱਗ ਗਿਆ। ਉਹਨਾਂ ਨੇ ਮਤਲਬ ਇਹ ਬਿਆਨ ਦਿੱਤਾ, ਜਦੋਂ ਕਿ ਸੋਸ਼ਲ ਮੀਡੀਆ ਦੀ ਜਿਹੜੀ ਵੀਡੀਓ ਸੀ ਕਕਾਰਾਂ ਨੂੰ ਸਿੱਟਣ ਵਾਲੀ, ਤੇ ਇੱਧਰ ਇਹਨੇ ਦੱਸਿਆ ਕਿ ਫਰਵਰੀ ਦੇ ਵਿੱਚ ਮੈਂ ਅੰਮ੍ਰਿਤ ਭੰਗ ਕਰਤਾ, ਇਹਦਾ ਤਾਲਮੇਲ ਕਿਸੇ ਨੇ ਨਹੀਂ ਬਣਾਇਆ। ਮੰਨ ਕੇ ਚੱਲੋ ਜੋ ਕਹਿਤਾ ਉਹਨੇ ਬਸ ਉਹ ਸੁਣਿਆ, ਚੱਕ ਕੇ ਇਹਨੂੰ ਅੰਦਰ ਛੱਡ ਦੋ। ਕੋਈ sarpanch ਦੀ ਵੈਲਿਊ ਨਹੀਂ ਹੈ ਅੱਜ ਕੱਲ੍ਹ।
ਜਿਹੜਾ ਲਵਪ੍ਰੀਤ ਮੁੰਡਾ ਗਾ, ਜਦੋਂ ਇਹਦੇ ਕਤਲ ਕੇਸ ਕੀਤੇ ਗਏ ਨੇ ਉਦੋਂ ਗੁਰਸਿੱਖ ਹੈਗਾ ਸੀ ਜਾਂ ਨਹੀਂ?
ਨਹੀਂ ਜੀ, ਉਦੋਂ ਕੋਈ ਗੁਰਸਿੱਖ ਨਹੀਂ ਸੀ ਜੀ ਉਹ। ਉਹਦੇ ਜਦੋਂ ਉਹ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹਾਂ ਕਿ ਉਹਦੇ ਕੱਸਾ ਪਾਇਆ ਹੋਇਆ ਜੀ, ਨਾ ਕਿ ਕਛਹਿਰਾ ਪਾਇਆ ਹੋਇਆ।
ਫਿਰ ਇਹਨੂੰ ਧਾਰਮਿਕ ਮੁੱਦਾ ਕਿਉਂ ਬਣਾਇਆ?
ਇਹ ਧਾਰਮਿਕ ਮੁੱਦਾ ਬਣਾਇਆ ਜੀ ਸਿਰਫ ਮੈਨੂੰ ਫਸਾਉਣ ਵਾਸਤੇ। ਸਿਰਫ ਇਸ ਨੂੰ ਮੈਂ ਸਾਰਾ ਸ਼ੜਯੰਤਰ ਜਿਹੜਾ ਦੱਸ ਰਿਹਾ ਵੀ ਇਹ ਇੱਕ ਇਕੱਲੀ ਘਟਨਾ ਨਹੀਂ, ਇਹ ਤੋਂ ਬਿਨਾਂ ਵੀ ਮਰਡਰ ਤੱਕ ਹੋ ਗਿਆ।
ਵੀ ਇਹ ਸਾਰਾ ਕੁਝ ਮੈਨੂੰ ਫਸਾਉਣ ਵਾਸਤੇ ਕੀਤਾ ਜਾ ਰਿਹਾ। ਤਾਂ ਕਰਕੇ ਹੁਣ ਅੱਜ ਮੈਂ ਲਾਈਵ ਹੋਇਆ ਤੇ ਆ ਮੈਂ ਜਿਹੜੀ ਇਹਦੇ ਨਾਲ ਦੀ ਆ ਫਾਈਲ ਆ ਜੀ, ਮੈਂ ਪਹੁੰਚਾ ਚੁੱਕਿਆ ਇਹਨਾਂ ਦੇ ਸਾਰਿਆਂ ਦੇ ਜਿੰਨੇ ਚਿੱਠੇ ਨੇ, ਆਪਦੇ ਆਪਦੇ ਹੱਥ ਨਾਲ ਰਿਟਨ ਮੈਂ ਇਹ ਲਿਖੀ ਆ ਜੋ ਮੇਰੇ ਨਾਲ ਵਾਪਰਿਆ। ਠੀਕ ਆ ਜੀ, ਇਸ ਪ੍ਰਸ਼ਾਸਨ ਲਵੇ ਪਹੁੰਚ ਚੁੱਕੀ ਆ ਤੇ 2-4 ਦਿਨਾਂ ਬਾਅਦ ਕਾਰਵਾਈ ਜਿਹੜੀ ਉਹ ਹੋਊਗੀ।
ਕਿੰਨੇ ਦਿਨ ਤੁਸੀਂ ਜੇਲ੍ਹ 'ਚ ਕਿੰਨੇ ਦਿਨ ਲਾ ਕੇ ਆਏ?
ਮੈਂ 15 ਦਿਨ ਲਾ ਕੇ ਆਇਆ ਜੀ।
ਤੇ ਹੁਣ ਜਦੋਂ ਤੁਹਾਨੂੰ ਜ਼ਮਾਨਤ ਮਿਲੀ ਹੈ, ਪੁਲਿਸ ਪ੍ਰਸ਼ਾਸਨ ਨੇ ਕੀ ਕਿਹਾ ਗਾ?
ਪੁਲਿਸ ਪ੍ਰਸ਼ਾਸਨ ਕਹਿੰਦੇ ਜੀ, ਡਿਪਟੀ ਸਾਹਿਬ ਸਾਨੂੰ ਬੁਲਾਇਆ ਸੀ ਭਵਾਨੀਗੜ੍ਹ, ਤੇ ਉਹਨਾਂ ਨੇ ਕਹਿੰਦੇ ਵੀ ਤੁਸੀਂ ਬਰੀ ਹੋ ਜਾਓਗੇ, ਵੀ ਤੁਹਾਡਾ ਕੋਈ ਕਸੂਰ ਨਹੀਂ। ਮੈਂ ਉਹਨਾਂ ਨੂੰ ਸਵਾਲ ਵੀ ਕੀਤਾ ਸੀ ਵੀ ਚਲੋ ਠੀਕ ਆ, ਤੁਸੀਂ 15 ਦਿਨਾਂ ਅੱਜ ਬਾਅਦ ਅੱਜ ਮੈਨੂੰ ਕਹਿ ਰਹੇ ਹੋ ਵੀ ਤੁਸੀਂ ਬੇਕਸੂਰ ਹੋ, ਵੀ ਪ੍ਰਸ਼ਾਸਨ ਨੇ ਇਹ ਜਿਹੜੀ ਪਹਿਲਾਂ ਛਾਣਬੀਣ ਕਿਉਂ ਨਹੀਂ ਕੀਤੀ? ਤੇ
ਇੱਕ ਬੰਦਾ 15 ਦਿਨ ਉਹਨੇ ਜੇਲ੍ਹ 'ਚ ਕੱਟ ਲਏ ਤੇ ਉਹ ਤੋਂ ਬਾਅਦ ਆਪਾਂ ਉਹਨੂੰ ਕਹਿ ਰਹੇ ਵੀ ਸਾਡੀ ਅਣਗਹਿਲੀ ਸੀ, ਅਸੀਂ ਕਾਰਵਾਈ ਨਹੀਂ ਕੀਤੀ। ਜੇਲ੍ਹ ਤੋਂ ਰੱਖਣ ਤੋਂ ਪਹਿਲਾਂ ਕਿਉਂ ਨਹੀਂ ਕਾਰਵਾਈ ਕੀਤੀ ਉਹਨਾਂ ਨੇ?
ਬਸ ਉਸ ਦਿਨ ਤਾਂ ਐ ਹੋਇਆ ਜੀ, ਮੈਨੂੰ ਵੀ ਬਹਾਨੇ ਨਾਲ ਬਿਠਾ ਕੇ ਲੈ ਗਏ ਸੀ, ਕਹਿੰਦੇ ਸਤਨਾਮ ਮੈਂਬਰ ਦੇ ਘਰੇ ਜਾਣਾ, ਕਿੱਥੇ ਆ ਘਰ? ਮੈਂ ਚਲੋ ਬਹਿ ਗਿਆ ਗੱਡੀ 'ਚ, ਤੇ ਉਸ ਤੋਂ ਬਾਅਦ ਜਦੋਂ ਗੱਡੀ 'ਚ ਬੈਠਾ, ਅੱਗੇ ਜਾ ਕੇ ਸਤਨਾਮ ਮੈਂਬਰ ਨੂੰ ਵੀ ਅੰਦਰ ਬਿਠਾ ਲਿਆ ਗੱਡੀ 'ਚ। ਮੈਂ ਕਿਹਾ ਜੀ ਜਾਣਾ ਕਿਤੇ? ਕਹਿੰਦੇ ਹਾਂ ਭਵਾਨੀਗੜ੍ਹ ਜਾਣਾ, ਸਵਾਲ ਜਵਾਬ ਕਰਨੇ ਆ। ਮੈਂ ਕਿਹਾ ਠੀਕ ਆ ਜੀ। ਚਲੋ ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਵੀ ਸਾਨੂੰ arrest ਕੀਤਾ ਗਿਆ ਤੇ ਹੁਣ ਸਾਨੂੰ ਜੇਲ੍ਹ 'ਚ ਸਿੱਟਣਗੇ। ਤੇ ਉਸ ਤੋਂ ਬਾਅਦ ਮੈਂ ਜੋ ਵੀ ਇਨਸਾਨ ਹੁੰਦਾ, ਹਰੇਕ ਬੰਦਾ ਇੱਧਰ ਉੱਧਰ ਫੋਨ ਮਾਰਦਾ, ਜਿੰਨਾ ਮੇਰਾ ਜ਼ੋਰ ਲੱਗਿਆ ਫੋਨ ਮਾਰਿਆ, ਪਰ ਇਹਨੂੰ ਧਾਰਮਿਕ ਮੁੱਦਾ ਬਣਾਉਣ ਕਰਕੇ ਸਾਰੀ ਜਥੇਬੰਦੀਆਂ ਦਾ ਵੀ ਜ਼ੋਰ ਲੱਗ ਗਿਆ ਸੀ ਕਿ ਜਿਹੜਾ sarpanch ਆ ਵੀ ਉਹ ਗੁਨਾਹਗਾਰ ਆ, ਉਹਨੇ ਲਵੇ ਖੜ ਕੇ ਮਤਲਬ ਬਾਲ ਕਟਵਾਏ ਨੇ, ਕਿਉਂਕਿ ਟਾਰਗੇਟ ਤਾਂ ਮੇਨ ਮੈਨੂੰ ਹੀ ਕੀਤਾ ਜਾ ਰਿਹਾ ਸੀ। ਜੋ ਵੀ ਮੀਡੀਆ ਵੱਲੋਂ ਸਵਾਲ ਹੋਏ ਨੇ ਜਾਂ ਹਸਪਤਾਲ ਦੇ ਵਿੱਚ ਹਰਮੀਤ ਸਿੰਘ ਜੀ ਮਾਨ ਉਹਨਾਂ ਵੱਲੋਂ ਪੁੱਛੇ ਗਏ ਨੇ ਮਦਈ ਨੂੰ, ਉਹ ਵੀ ਜ਼ਿਆਦਾਤਰ ਮੇਰੇ ਵੱਲ ਇਸ਼ਾਰਾ ਕਰਦੇ ਨੇ, ਕਿਉਂਕਿ ਜਦੋਂ ਕਿ ਪੰਚਾਇਤ ਫਿਰ ਇਹ ਸੋਚਣ ਲਈ ਮਜਬੂਰ ਹੋ ਗਈ, ਪੰਚਾਇਤ ਰੌਲੇ 'ਚ ਜਾਵੇ ਜਾਂ ਨਾ ਜਾਵੇ, ਜੇ ਨਹੀਂ ਜਾਂਦੀ ਤਾਂ sarpanch ਆਉਂਦਾ ਨਹੀਂ, ਇਹਨੇ ਕਰਵਾਇਆ ਘਰੇ ਬਹਿ ਕੇ, ਜੇ ਜਾ ਰਿਹਾ ਤਾਂ ਲਵੇ ਖੜ ਕੇ ਕਰਵਾਇਆ। ਤਾਂ ਮੈਂ ਮਾਨ ਸਾਹਿਬ ਨੂੰ ਵੀ ਇਹ ਗੱਲ ਪੁੱਛੂੰਗਾ ਕਿ ਸਾਨੂੰ ਇਹ ਵੀ ਦੱਸ ਦਿਓ ਅਸੀਂ ਰੌਲੇ 'ਚ ਜਾਈਏ on the spot ਜਾਂ ਕਿਸੇ ਦੇ ਸਿਰ ਪੱਟਣ ਤੋਂ ਬਾਅਦ ਜਾਇਆ ਕਰੀਏ।
ਤਾਂ ਭਗਵੰਤ ਮਾਨ ਸਾਹਿਬ ਇਹ ਕਹਿ ਰਹੇ ਨੇ ਵੀ ਅਸੀਂ ਕੋਈ ਭ੍ਰਿਸ਼ਟਾਚਾਰ ਜਾਂ ਸਾਰਾ ਕੁਝ ਅਸੀਂ ਖਤਮ ਕਰਤਾ, ਕੋਈ ਇੱਥੇ ਜਿਹੜਾ 2 ਨੰਬਰ ਦਾ ਕੰਮ ਆ ਨਹੀਂ ਹੋਊਗਾ। ਫਿਰ ਤੁਹਾਡੇ ਤੇ ਪਰਚਾ ਕਿੱਦਾਂ? ਤੁਸੀਂ ਕਿਵੇਂ ਜੇਲ੍ਹ ਚਲੇ ਗਏ? ਕੀ ਗੱਲ ਪੁਲਿਸ ਪ੍ਰਸ਼ਾਸਨ ਇੰਨਾ, ਮੈਂ ਕਿਹਾ ਘੂਕ ਨਹੀਂ ਸੁੱਤਾ ਪਿਆ ਸੀ, ਇਹਨੇ ਅੱਖਾਂ ਮੀਚ ਕੇ ਤੁਹਾਨੂੰ ਜੇਲ੍ਹ 'ਚ ਪਹੁੰਚਾਤਾ।
ਹਾਂਜੀ, ਮੈਂ ਤਾਂ ਇਹੀ ਕਹੂੰਗਾ ਵੀ ਅੱਖਾਂ ਵਿੱਚ ਕੀ ਬਚਾਇਆ, ਕਿਉਂਕਿ ਉਹਨਾਂ ਨੇ ਕੋਈ ਕਿਸੇ ਤਰ੍ਹਾਂ ਦੀ ਇੱਕ ਗੱਲ ਦੇਖੀ ਜਾਵੇ, ਜਿਵੇਂ ਉਹਨਾਂ ਬਾਅਦ ਚ ਕਹਿਣਾ ਕਹਿੰਦੇ ਵੀ ਤੇਰੀ ਜਾਨ ਨੂੰ ਖਤਰਾ ਸੀ ਵੀ ਤਾਂ ਕਰਕੇ ਤੈਨੂੰ ਜੇਲ੍ਹ 'ਚ ਸੁੱਟਣਾ ਪਿਆ। ਚਲੋ ਆਪਾਂ ਉਹ ਗੱਲ ਵੀ ਮੰਨ ਲੈਂਦੇ ਭਾਈ, ਫਿਰ ਤੁਹਾਡਾ
ਮਿਲੀ ਭੁਗਤ ਤਾਂ ਨਹੀਂ ਲੱਗ ਰਹੀ ਕਿਤੇ ਪ੍ਰਸ਼ਾਸਨ ਦੀ?
ਦੇਖੋ, ਇਹ ਤਾਂ ਮਿਲੀ ਭੁਗਤ ਸਾਹਮਣੇ ਹੀ ਦਿਖ ਰਿਹਾ। ਹੁਣ ਕੇਸ ਕੀ ਹੈ ਜੀ, ਕੇਸ ਕਿਹਨੇ ਕਤਲ ਕਰੇ ਨੇ, ਉਹ ਸਰੇਆਮ ਘੁੰਮ ਰਿਹਾ ਵੀਡੀਓ 'ਚ, ਹਰ ਇੱਕ ਵੀਡੀਓ ਦੇ ਵਿੱਚ ਆ ਰਿਹਾ। ਉਹ ਬੰਦਾ ਜਦੋਂ ਫੜਿਆ ਨਹੀਂ, ਆਪਾਂ ਪੁੱਛਾਂਗੇ ਵੀ ਭਾਈ ਆਹ ਵੀਡੀਓ ਦੇ ਵਿੱਚ ਜਿਹੜਾ ਬੰਦਾ ਆ ਰਿਹਾ ਕਿੱਥੇ ਆ, ਜਿਹੜਾ ਕੁੱਟ ਰਿਹਾ ਕਿੱਥੇ ਆ? ਉਹ ਤਾਂ ਕੋਈ ਜ਼ਿਕਰ ਹੀ ਨਹੀਂ ਕਰ ਰਿਹਾ ਜੀ। ਬਸ ਚੱਕ ਕੇ ਇਹਨਾਂ ਨੂੰ ਛੱਡ ਤੋਂ ਕੇਸ ਲਿਖਤਾ। ਇਹ ਪਹਿਲਾਂ ਤੋਂ ਹੀ ਬਣ ਗਿਆ ਸੀ ਕੇਸ ਵੀ ਕਿਹੜੇ ਕਿਹੜੇ ਬੰਦੇ ਤੇ ਪਾਉਣਾ, ਇੱਕ ਸਾਜ਼ਿਸ਼ ਆ ਸੀ ਨਾ ਕਿ। ਪਰ ਇਹ ਸਾਜ਼ਿਸ਼ ਦੇ ਤਹਿਤ ਕਿੰਨੇ ਲੋਕਾਂ ਦੀਆਂ ਪਰਿਵਾਰਾਂ ਦੀਆਂ ਇੱਜ਼ਤਾਂ, ਉਹਨਾਂ ਦੇ ਪੈਸੇ, ਉਹਨਾਂ ਨੂੰ ਮਤਲਬ ਫਿਜ਼ੀਕਲ ਤੌਰ ਤੇ ਵੀ ਇਹਨਾਂ ਦਾ ਇੰਨਾ ਸਟ੍ਰੈਸ ਦਿੱਤਾ ਲੋਕਾਂ ਨੇ ਵੀ ਇਹਨਾਂ ਤੇ ਜਿਹੜੀ ਬਣਦੀ ਹੈ ਜਿਹੜੀ ਉਹ ਕਾਨੂੰਨੀ ਕਾਰਵਾਈ ਦੀ ਮੈਂ ਮਾਨ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਇਹਨਾਂ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਇਹਨਾਂ ਦੀ ਛਾਣਬੀਣ ਕਰਨ ਪਹਿਲਾਂ, ਕਿਉਂਕਿ ਇਹ ਜਿਹੜਾ ਜੀ ਕੇਸ ਆ ਬਣਿਆ, ਕੇਸ ਕਤਲ ਕਰਨ ਵਾਲਾ ਜਿਹੜਾ ਮੁੱਦਾ ਸਾਡੇ ਪਿੰਡ ਦਾ ਬਣਿਆ, ਇਹ ਬਹੁਤ ਵੱਡਾ ਮੁੱਦਾ, ਕੋਈ ਛੋਟਾ ਮੁੱਦਾ ਨਹੀਂ। ਇਹਦੇ ਵਿੱਚ ਮੇਰੇ ਪਿੰਡ ਦੇ ਘੱਟ ਤੋਂ ਘੱਟ 100 ਜਣੇ ਜਿਹੜਾ ਸਿੱਖ ਧਰਮ ਨਾਲੋਂ ਵੱਖ ਹੋਣ ਦੀ ਕੋਸ਼ਿਸ਼ ਕਰ ਰਹੇ ਸੀ। ਉਹਨਾਂ ਨੇ ਕਹਿਤਾ ਸੀ ਕਿ ਅਸੀਂ ਸਿੱਖ ਧਰਮ ਨਹੀਂ ਅਪਣਾਵਾਂਗੇ ਜੇਕਰ ਸਾਡਾ sarpanch ਆ ਜਿਹੜਾ ਇੱਕ ਗੁਰਸਿੱਖ ਹੋਣ ਦੇ ਕਾਰਨ ਫਿਰ ਵੀ ਉਹ ਅੰਦਰ ਆ, ਤਾਂ ਕਰਕੇ ਭਾਵੁਕ ਹੋ ਗਏ ਸੀ ਲੋਕ। ਮੇਰੇ ਲਈ ਮਤਲਬ 100 ਬੰਦਾ, ਉਹਨਾਂ ਦੇ ਬੱਚੇ ਮੇਰੇ ਲਈ ਮਤਲਬ ਧਰਮ ਨੂੰ ਛੱਡਣ ਲਈ ਤਿਆਰ ਹੋ ਗਏ ਸੀ। ਬਹੁਤ ਵੱਡਾ ਮੁੱਦਾ ਬਣਾਤਾ ਸੀ। ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹੋ ਜਿਹੀ ਕੋਈ ਹਰਕਤ ਹੋ ਸਕਦੀ ਹੈ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਮੇਰੇ ਪਿੰਡ ਨੂੰ ਬਚਾਇਆ ਜਾਵੇ। ਇਹਨਾਂ ਜਿਹੜੀ ਇਹ ਸਾਜ਼ਿਸ਼ਾਂ ਕਰਦੇ ਨੇ, ਇਹਨਾਂ ਲੋਕਾਂ ਤੋਂ ਮੇਰੇ ਪਿੰਡ ਨੂੰ ਬਚਾਇਆ ਜਾਵੇ। ਇਹਨਾਂ ਦੀ ਜਿਹੜੀ ਛਾਣਬੀਣ ਕਰਕੇ ਇਹਨਾਂ ਤੇ ਬਣਦੀ ਹੈ ਜਿਹੜੀ ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਿੰਡ ਦੇ ਲੋਕਾਂ ਤੋਂ ਬਿਨਾਂ ਦੇਖੋ ਜੀ, ਫੋਨਾਂ ਤੇ ਤਾਂ ਸਭ ਨੇ ਦਿੱਤਾ ਤਕਰੀਬਨ, ਫੋਨ ਤਾਂ ਸਾਰੇ ਘੁੰਮਦੇ ਨੇ, ਤੁਹਾਨੂੰ ਪਤਾ ਹੀ ਆ ਵੀ ਫੋਨ ਤੇ ਹੁਣ ਕੀ ਗੱਲ ਕਰਦਾ, ਮੇਰੇ ਪੱਖ ਦੀ ਕਰਦਾ ਜਾਂ ਮੇਰੇ ਆਪੋਜੀਟ ਗੱਲ ਕਰਦਾ, ਕੋਈ ਪਤਾ ਨਹੀਂ ਲੱਗਦਾ। ਸਾਥ ਤਾਂ ਤਕਰੀਬਨ ਕਿਉਂਕਿ ਸਾਰਿਆਂ ਨੇ ਦਿੱਤਾ, ਪਰ ਜਿਹੜਾ ਸਾਥ ਮੇਰੇ ਪਿੰਡ ਦਿਆਂ ਨੇ ਦਿੱਤਾ ਤੇ ਉਹ ਮੈਂ ਸਾਥ ਜ਼ਿੰਦਗੀ ਭਰ। ਦੇਖੋ ਜੀ, ਐਮਐਲਏ ਸਾਹਿਬ ਨੂੰ ਮੈਂ ਜਦੋਂ ਸੀਟਾਂ ਵਾਲੇ ਆਪਣਾ, ਸੋਰੀ ਸੀਟਾਂ ਵਾਲਾ ਨਹੀਂ ਜੀ, ਆਪਣਾ ਚੌਂਕੀ ਕਾਲਾ ਝਾੜਾ, ਜਦੋਂ ਮੈਂ ਬੈਠਾ ਸੀ ਤੇ ਉੱਥੇ ਮੈਂ ਐਮਐਲਏ ਸਾਹਿਬ ਨੂੰ ਫੋਨ ਲਾਇਆ ਸੀ। ਮੈਂ ਕਿਹਾ ਵੀ ਐਮਐਲਏ ਸਾਹਿਬ ਵੀ ਮੇਰਾ ਕੀ ਕਸੂਰ ਆ, ਮੈਂ ਝਗੜੇ 'ਚ ਗਿਆ, ਸਿਰਫ ਉੱਥੇ ਗਿਆ, ਉਹ ਵੀ ਬੁਲਾਇਆ ਗਿਆ, ਚਲੋ ਮੈਂ ਜਾਊਂਗੀ ਝਗੜੇ 'ਚ ਵੀ। ਹੁਣ ਜੇ ਮੈਂ ਝਗੜੇ 'ਚ ਚਲਾ ਗਿਆ ਤਾਂ ਮਤਲਬ ਐ ਥੋੜ੍ਹੀ ਵੀ ਸਾਰਾ ਝਗੜਾ ਮੈਂ ਕਰਵਾਤਾ, ਜਾਂ ਉਹ ਕੇਸ ਕਤਲ ਨੇ ਜਿਹੜੇ ਮੁੰਡੇ ਦੇ ਹੋਏ ਨੇ ਉਹ ਮੈਂ ਕਰਵਾਏ ਨੇ, ਜਾਂ ਕਾਲਾ ਮੂੰਹ ਕਰਵਾਇਆ, ਵੀ ਮੈਂ ਤਾਂ ਰੋਕਿਆ। ਹੁਣ ਇੱਕ ਬੰਦਾ ਕਿੰਨੇ ਕੁ ਬੰਦੇ ਰੋਕੂ? ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਨੰਬਰ ਸੈਂਡ ਕਰ ਦਿਓ ਜਿਹੜੀ ਚੌਂਕੀ 'ਚੋਂ ਮੈਂ ਦੇਖਦਾ। ਮੈਨੂੰ ਨਹੀਂ ਪਤਾ ਉਹਨਾਂ ਨੇ ਫੋਨ ਕਰਿਆ ਨਹੀਂ ਕਰਿਆ, ਨਾ ਮੈਂ ਜਾਣਨ ਦੀ ਕੋਸ਼ਿਸ਼ ਕਰੀ ਆ। ਉਹ ਤੋਂ ਬਾਅਦ ਕਹਿੰਦੇ ਚਲੋ ਜੀ ਜੇਲ੍ਹ ਚਲੋ ਜੀ, ਚਲੋ ਜੀ ਠੀਕ ਆ ਜੇਲ੍ਹ ਚੱਲਦੇ ਆ। ਉਹ ਤੋਂ ਬਾਅਦ ਜੇਲ੍ਹ ਕੱਟ ਗਿਆ ਜੀ।
ਤੁਸੀਂ ਐਮਐਲਏ ਸਾਹਿਬ ਕੋਲ ਕਦੋਂ ਗਏ ਸੀ?
ਐਮਐਲਏ ਸਾਹਿਬ ਕੋਲ ਦੇਖੋ ਜੀ, ਮੈਂ ਆਪਣੇ ਜਿਹੜੇ ਨਸ਼ਿਆਂ ਦਾ ਚੱਲ ਰਿਹਾ ਸੀ, ਹੁਣ ਵੀ ਚੱਲ ਰਿਹਾ, ਮਤਲਬ ਇਹ ਝਗੜੇ ਨੂੰ ਹੋ ਗਏ ਡੇਢ ਮਹੀਨਾ, ਡੇਢ ਮਹੀਨੇ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਮੈਂ ਜਾ ਕੇ ਆਇਆ ਸੀਗਾ।
ਤੇ ਡੇਢ ਮਹੀਨਾ ਹੋ ਚੁੱਕਿਆ, ਐਮਐਲਏ ਸਾਹਿਬ ਦਾ ਕੋਈ ਰਿਸਪੌਂਸ ਨਹੀਂ ਆਇਆ ਹੈਗਾ ਤੁਹਾਨੂੰ?
ਨਹੀਂ ਜੀ, ਨਾ ਆਪਾਂ ਨੂੰ ਕਿਸੇ ਨੇ ਕੁਛ ਕਿਹਾ, ਨਾ ਆਪਾਂ ਨੇ ਉਹਨਾਂ ਨੂੰ ਮਿਲਣ ਦੀ ਹਾਲੇ ਕੋਸ਼ਿਸ਼ ਕਰੀ ਆ।
ਬਾਈ ਚਾਂਸ ਰੱਬ ਨਾ ਕਰੇ ਕਿ ਗੱਲਬਾਤ ਇਹੋ ਜਿਹੀ ਅਣਹੋਣੀ ਹੋ ਜਾਵੇ, ਤੁਹਾਨੂੰ ਕੁਝ ਹੋ ਜਾਵੇ, ਫਿਰ ਐਮਐਲਏ ਸਾਹਿਬ ਕੀ ਕਰਨਗੇ? ਫਿਰ ਬਾਅਦ ਚ ਕਾਰਵਾਈ ਕਰਨਗੇ?
ਪਤਾ ਕੀ ਹੈ ਜੀ, ਮੈਂ ਹੁਣ ਦੇਖੋ ਅੱਜ 4 ਤਰੀਕ ਦਾ ਮੈਂ ਘਰ ਆਇਆ ਹੋਇਆ, ਮੈਂ 4 ਤਰੀਕ ਤੋਂ ਬਾਅਦ ਮੈਂ ਨਾਭੇ ਤੱਕ ਵੀ ਨਹੀਂ ਜਾ ਰਿਹਾ। ਕਿਉਂ? ਮੈਨੂੰ ਇੱਕ ਜਾਂ ਦੋ ਜਣੇ ਨਾਲ ਚਾਹੀਦੇ ਨੇ, ਕਿਉਂਕਿ ਮੈਂ ਜਿਹੜਾ ਆਪਦੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਵੀ ਮੈਂ ਜਿਹੜਾ ਖੁਲਾਸਾ ਕਰਿਆ, ਉਹ ਇਹਨਾਂ ਦੇ ਕਤਲ ਤੱਕ ਦਾ ਜਿਹੜਾ ਖੁਲਾਸਾ ਮੈਂ ਕਰ ਚੁੱਕਿਆ। sarpanch ਇੱਕ ਬਿਆਨ ਦੇ ਰਿਹਾ, ਰਿਟਨ ਦੇ ਵਿੱਚ ਮੈਂ ਲਈ ਬੈਠਾ, sarpanch ਇੱਕ ਬਿਆਨ ਦੇ ਰਿਹਾ ਵੀ ਫਲਾਣੇ ਬੰਦੇ ਨੇ ਫਲਾਣੇ ਦਾ ਮਰਡਰ ਕੀਤਾ, ਉਹਨਾਂ ਤੇ ਵੀ ਮਤਲਬ ਫਿਲਹਾਲ ਕੋਈ ਕਾਰਵਾਈ ਨਹੀਂ ਹੋ ਰਹੀ। ਜਦੋਂ ਮੈਂ ਏਡੇ ਵੱਡੇ ਬਿਆਨ ਦਿੱਤੇ, ਜੇ ਮੈਂ ਇਕੱਲਾ ਜਾਊਂਗਾ ਨਾਭੇ ਆਪਦੇ ਸਰਪੰਚੀ ਦੇ ਕੰਮ ਕਰਨ, ਤਾਂ ਹੋ ਸਕਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਵੀ ਮਾਰ ਸਕਦੇ ਨੇ। ਤਾਂ ਕਰਕੇ ਮੈਂ ਸਰਪੰਚੀ ਦਾ ਕੰਮ ਵੀ ਮੇਰਾ ਜਿਹੜਾ ਉਹ ਰੁਕਿਆ ਪਿਆ।
ਇੱਕ ਜਿਹੜਾ sarpanch ਹੁੰਦਾ ਮੇਨ ਪਿੰਡ ਦਾ, ਆਪਾਂ ਕਹਿ ਦਈਏ ਜਿਵੇਂ ਆਪਣੇ ਘਰੇ ਪਿਓ ਹੁੰਦਾ ਜਿਹੜਾ ਬਾਗਡੋਰ ਸਾਰੀ ਸਾਂਭਦਾ, ਉਵੇਂ sarpanch ਹੁੰਦਾ ਗਾ।
ਹਾਂਜੀ।
ਜੇ sarpanch ਦੀ ਜਾਨ ਨੂੰ ਇਹ ਖਤਰਾ ਹੈਗਾ, sarpanch ਹੀ ਨਹੀਂ ਘਰੋਂ ਬਾਹਰ ਨਿਕਲ ਰਿਹਾ ਹੈਗਾ, ਉਹਨੂੰ ਹੀ ਡਰ ਲੱਗਦਾ, ਤਾਂ ਪਿੰਡ ਦੇ ਲੋਕਾਂ ਦਾ ਕੀ ਹਾਲ ਹੋਊਗਾ? ਫਿਰ ਆਪਾਂ ਕਹਿ ਦਈਏ ਪਿੰਡ ਦਾ ਤਾਂ ਵਿਕਾਸ ਹੋ ਹੀ ਨਹੀਂ ਸਕਦਾ ਹੈਗਾ।
ਬਿਲਕੁਲ ਜੀ, ਪਿੰਡ ਦਾ ਵਿਕਾਸ ਫਿਰ ਕਿਵੇਂ ਹੋ ਜੂ ਜਦੋਂ sarpanch ਘਰੋਂ ਬਾਹਰ ਨਹੀਂ ਨਿਕਲ ਸਕਦਾ? ਕਿਉਂ? ਜਿਹੜੇ ਖੁਲਾਸੇ ਹੋਏ ਨੇ ਉਹ ਇਹੋ ਜਿਹੇ ਹੋਏ ਨੇ ਕਿ ਇਹਨਾਂ ਨੇ ਮਰਡਰ ਕੀਤਾ। ਮੈਂ ਬਿਲਕੁਲ ਉਹਦੇ ਵਿੱਚ ਗੱਲਾਂ ਜਿਹੜੀਆਂ ਦੱਸੀਆਂ ਉਹ ਠੀਕ ਆ, ਤੁਸੀਂ ਦੇਖੋ ਵੀ ਭਾਈ ਉਹ ਵੀ ਮੈਂ ਸਹੀ ਬੋਲ ਰਿਹਾ ਜਾਂ ਗਲਤ ਬੋਲ ਰਿਹਾ, ਕਿਉਂਕਿ ਇਹ ਕਤਲ ਆਉਣ ਵਾਲੇ ਟਾਈਮ ਦੇ ਵਿੱਚ ਵੀ ਹੋ ਸਕਦਾ। ਉਹ ਕਿਵੇਂ? ਕਿਉਂਕਿ ਇਹ ਸਾਜ਼ਿਸ਼ਾਂ ਕਰਦੇ ਨੇ ਜੀ, ਸਾਜ਼ਿਸ਼ਾਂ ਕਰਕੇ ਉਦੋਂ ਜਿਵੇਂ ਮੈਂ ਚਲਾ ਜਾਵਾਂ ਜੀ ਪਿੱਛੇ, ਚਲੋ, ਜਿਵੇਂ ਪਹਿਲਾਂ ਆਪਣਾ ਗੁਰਸੇਵਕ ਸਿੰਘ ਦੀ ਡੈਥ ਹੋਈ ਸੀ, ਜਿਹਦਾ ਮੈਂ ਕਿੱਸਾ ਸਾਰਾ ਦੱਸ ਚੁੱਕਿਆ ਵੀ ਉਹ ਡੈਥ ਦੇ ਵੇਲੇ ਵੀ ਇਹਨਾਂ ਨੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੀ ਸੀ, ਬਾਅਦ ਦੇ ਵਿੱਚ ਉਹਨੂੰ ਮਾਰਿਆ। ਹੋ ਸਕਦਾ ਅੱਜ ਗੁਰਜੰਟ ਸਿੰਘ ਆ, ਗੁਰਜੰਟ ਸਿੰਘ ਨੂੰ ਕਹਿ ਦੇਣ ਵੀ ਉਹ ਦਾਰੂ ਪੀਂਦਾ ਵਿਚਾਰਾ, ਉਹ ਜਦੋਂ ਉਹਨੇ ਕੇਸ ਕਤਲ ਕੀਤੇ ਨੇ ਉਦੋਂ ਵੀ ਉਹਦੀ ਦਾਰੂ ਪੀਤੀ ਹੋਈ ਸੀ। ਇਹ ਵੀ ਪਤਾ ਕੀਤਾ ਜਾਵੇ ਵੀ ਉਹਨੂੰ ਦਾਰੂ ਪਿਆਈ ਕਿਹਨੇ ਨਹੀਂ, ਕਿਹਨੇ ਸੀ। ਜੇ ਇਹ ਪਤਾ ਲੱਗ ਜੇ ਵੀ ਦਾਰੂ ਕਿਹਨੇ ਪਿਆਈ ਸੀ ਤਾਂ ਸਾਫ਼ ਪਤਾ ਲੱਗ ਜੂਗਾ ਵੀ ਉਸੇ ਬੰਦੇ ਨੇ ਕੇਸ ਕਤਲ ਕਰਨ ਵਾਸਤੇ ਉਹਨੂੰ ਬਿਲਕੁਲ ਤਿਆਰ ਬਰ ਤਿਆਰ ਕਰਕੇ ਭੇਜਿਆ। ਜਿਹੜਾ ਗੁਰਜੰਟ ਸਿੰਘ ਆ ਜੀ, ਜਿਵੇਂ ਇਹਨੂੰ ਵੀ ਕਹਿ ਸਕਦੇ ਨੇ ਇਹ ਵੀ ਭਾਈ ਤੇਰੇ ਮਗਰ ਪਿਆ ਉਹ ਕਹਿੰਦਾ ਪੁਲਿਸ ਵਾਲੇ ਨੂੰ sarpanch ਵੀ ਚੌਂਕੀ ਵਾਲੇ ਨੂੰ ਗੁਰਜੰਟ ਸਿੰਘ ਨੂੰ ਫੜਦੇ ਨਹੀਂ। ਉਹ ਕਹਿ ਸਕਦੇ ਨੇ ਵੀ ਤੂੰ ਮਰਨ ਦੀ ਐਕਟਿੰਗ ਕਰ, ਤੂੰ ਗਲ ਫਰਾਹਾ ਲੈਣ ਲੱਗ ਜਾ, ਅਸੀਂ ਤੈਨੂੰ ਗੇਟ ਤੋੜ ਕੇ ਬਚਾ ਲਾਂਗੇ। ਕੀ ਪਤਾ ਇਹ ਆਪੇ ਲੱਤਾਂ ਖਿੱਚ ਦੇਣਾ। ਮੈਂ ਭਰੋਸਾ ਨਹੀਂ ਕਰਦਾ ਜੀ ਇਹਨਾਂ ਤੇ, ਪ੍ਰਸ਼ਾਸਨ ਬਿਲਕੁਲ ਢਿੱਲ ਛੱਡੀ ਬੈਠਾ। ਔਰ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਵੀ ਕੋਈ ਵੀ ਇਹਨਾਂ ਨਾਲ ਕੋਈ ਵੀ ਕਿਸੇ ਤਰ੍ਹਾਂ ਦੀ ਹਰਕਤ ਹੁੰਦੀ ਆ, ਮੈਂ ਕੋਈ ਰਿਸਪੌਂਸੀਬਲ ਨਹੀਂ ਕਿਸੇ ਦਾ, ਕਿਉਂਕਿ ਮੈਂ ਪ੍ਰਸ਼ਾਸਨ ਨੂੰ ਕਹਿ ਰਿਹਾ ਕਿ ਇਹਨਾਂ ਨੇ ਕੇਸ ਕਤਲ ਕੀਤੇ ਨੇ, ਇਹਨਾਂ ਨੂੰ ਤੁਸੀਂ ਜੇਲ੍ਹ ਦੇ ਵਿੱਚ ਛੱਟੋ, ਇਹਨਾਂ ਨੂੰ ਪੁੱਛੋ ਕਿ ਹਾਂ ਕਿਹਨੇ ਕਿਹਾ ਕਿਹਨੇ ਨਹੀਂ ਕਿਹਾ। ਪਰ ਇਹੋ ਜਿਹੀ ਪ੍ਰਸ਼ਾਸਨ ਵੱਲੋਂ ਕੋਈ ਮਤਲਬ ਕਾਰਵਾਈ ਨਹੀਂ ਕੀਤੀ ਜਾ ਰਹੀ, ਉਹ ਸਰੇਆਮ ਘੁੰਮ ਰਹੇ ਨੇ ਜੀ।
ਅਸੀਂ ਤੇ ਪ੍ਰਸ਼ਾਸਨ ਤੇ ਮੀਡੀਆ ਦੇ ਅੱਗੇ ਇੱਕ ਅਪੀਲ ਕਰਨਾ ਚਾਹੁੰਦੇ ਆ ਵੀ ਜਿਹੜੀ ਅਸਲ ਸੱਚਾਈ ਹੁੰਦੀ ਆ ਉਹਨੂੰ ਸਾਹਮਣੇ ਲੈ ਕੇ ਆਇਆ ਕਰੋ। ਕਿਤੇ ਜਿਹੜਾ ਤੁਸੀਂ ਇੱਕ ਕੁਝ ਵਿਊ ਦੀ ਖਾਤਰ ਜਾਂ ਆਪਣੀ ਕੋਈ ਪ੍ਰਮੋਸ਼ਨ ਦੀ ਖਾਤਰ ਜਿਹੜੀ ਚੀਜ਼ਾਂ ਤੁਸੀਂ ਪੇਸ਼ ਕਰਦੇ ਹੋ, ਉਹਨਾਂ ਨੂੰ ਮੋੜ ਤੋੜ ਕੇ ਉਹਨਾਂ ਨੂੰ ਪੇਸ਼ ਕਰਦੇ ਹੋ ਅੱਗੇ, ਉਹਦੇ ਨਾਲ ਹੋ ਸਕਦਾ ਵੀ ਜੇ ਕਿਸੇ ਦੀ ਜਾਨ ਵੀ ਜਾ ਸਕਦੀ, ਕੋਈ ਬੰਦਾ ਡਿਪਰੈਸ਼ਨ ਚਲਾ ਜਾਂਦਾ ਹੈਗਾ, ਆਪਣੀ ਜ਼ਿੰਦਗੀ ਵੀ ਖਤਮ ਕਰ ਸਕਦਾ। ਤਾਂ ਜਿਹੜੀ ਅਸਲ ਸੱਚਾਈ ਆ ਉਹਨੂੰ ਸਾਹਮਣੇ ਲੈ ਕੇ ਆਇਆ ਕਰੋ। ਸਰ, ਲੱਗਦਾ ਵੀ ਹੁਣ ਥੋੜੀ ਜਿਹੜੀ ਪ੍ਰਸ਼ਾਸਨ ਆ ਤੁਹਾਡੀ ਸੁਣਵਾਈ ਕਰੂਗਾ?
ਤਕਰੀਬਨ ਲੱਗ ਰਿਹਾ ਜੀ ਵੀ ਪ੍ਰਸ਼ਾਸਨ ਆ ਜਿਹੜਾ ਉਹ ਸੁਣਵਾਈ ਕਰੂਗਾ। ਦੇਖੋ, ਭਰੋਸਾ ਹੁਣ ਪ੍ਰਸ਼ਾਸਨ ਤੇ ਕਰ ਸਕਦੇ ਹਾਂ, ਅਸੀਂ ਲੜ ਤਾਂ ਸਕਦੇ ਨਹੀਂ ਜੀ, ਕਿਉਂ ਅਸੀਂ ਮਿਡਲ ਕਲਾਸ ਲੋਕ ਹਾਂ, ਅਸੀਂ ਮਿਡਲ ਵੀ ਨਹੀਂ ਕਹਿੰਦੇ, ਮਿਡਲ ਤੋਂ ਵੀ ਥੱਲੇ ਦੇ ਲੋਕ ਹਾਂ, ਪਰ ਅਸੀਂ ਲੜ ਨਹੀਂ ਸਕਦੇ, ਅਸੀਂ ਤਾਂ ਇੱਕ ਬੇਨਤੀ ਕਰ ਸਕਦੇ ਜੀ। ਇੱਥੇ ਅਰਜ਼ੀਆਂ ਪਾਈਆਂ ਨੇ, ਹੋਰ ਪਾਵਾਂਗੇ, ਗਾਹਾਂ ਪਾ ਦਾਂਗੇ, ਮਤਲਬ ਪ੍ਰਸ਼ਾਸਨ ਦੇਖਦੇ ਵੀ ਕਦੋਂ ਤੱਕ ਕਾਰਵਾਈ ਕਰ ਦੂ। ਵਿਸ਼ਵਾਸ ਇਹੀ ਆ ਵੀ ਕਰ ਦੂਗਾ।
ਲੱਗਦਾ ਨਹੀਂ ਵੀ ਤੁਸੀਂ sarpanch ਹੀ ਲੈ ਲਈ ਤਾਂ ਆਪਾਂ ਕਹਿੰਦੇ ਤੁਸੀਂ ਆਪਣੀ ਜਾਨ ਨੂੰ ਮੁੱਲ ਖਤਰਾ ਲੈ ਲਿਆ ਤਾਂ।
ਮੈਂ ਕਹਿੰਦਾ ਜੀ ਪਹਿਲਾਂ ਕੰਮ ਕਰਦੇ ਸੀ, ਘਰੇ ਆ ਕੇ ਆਰਾਮ ਨਾਲ ਸੌਂ ਜਾਂਦੇ ਸੀ, ਉਹਨਾਂ ਨਾ ਦਿਨੇ ਆਰਾਮ ਆ ਨਾ ਰਾਤ ਨੂੰ ਆਰਾਮ ਆ, ਘਰੇ ਵੀ ਸਾਰੇ ਟੈਨਸ਼ਨ ਦੇ ਵਿੱਚ ਨੇ। ਕਿਉਂਕਿ ਪਰ ਇੱਕ ਗੱਲ ਦੇਖ ਲਈ ਵੀ ਜਿਹੜਾ ਸੱਚ ਆ, ਸੱਚ ਮਤਲਬ ਹਰੇਕ ਨੂੰ ਚੁਭਦਾ। ਸਾਡੇ ਪਿੰਡ ਪਤਾ ਕੀ ਹੈ ਜੀ, ਅੱਜ ਤੱਕ ਕਿਸੇ ਨੇ ਕਿਸੇ ਤੋਂ ਹਿਸਾਬ ਕਿਤਾਬ ਨਹੀਂ ਮੰਗਿਆ ਸੀ। ਮੈਂ ਪਹਿਲਾ sarpanch ਆ ਜਿਹੜਾ ਠੋਕ ਕੇ ਇਹਨਾਂ ਤੋਂ ਹਿਸਾਬ ਕਿਤਾਬ ਲੈ ਰਿਹਾ ਔਰ ਲਊਂਗਾ ਵੀ ਜੀ, ਚਾਹੇ ਕੋਰਟ ਤੱਕ ਜਾਣਾ ਪੈ ਜੇ, ਚਾਹੇ ਆਪਦੀ ਜਾਨ ਗਵਾਉਣੀ ਪੈ ਜੇ। ਹੁਣ ਜਿੱਥੇ ਮੈਂ ਅੱਜ ਤੋਂ 3 ਸਾਲ ਪਹਿਲਾਂ ਖੜਾ ਸੀ, 3 ਸਾਲ ਤੋਂ ਇਹ ਮੇਰਾ ਪ੍ਰੋਸੈਸ ਚੱਲ ਰਿਹਾ, ਇਹ ਮੇਰਾ ਰੈਗੂਲਰ ਚੱਲਦਾ ਰਹੂਗਾ ਜਦੋਂ ਤੱਕ ਮੇਰੇ ਸਾਹ ਰਹਿਣਗੇ। ਇਹ ਮਤਲਬ ਮੈਨੂੰ ਦਬਾਉਣ ਦੀ ਜਾਂ ਫਸਾਉਣ ਦੀ, ਡਰਾਉਣ ਦੀ ਤਰ੍ਹਾਂ ਤਰ੍ਹਾਂ ਦੀਆਂ ਕੋਸ਼ਿਸ਼ਾਂ ਕਰਕੇ ਹੁਣ ਵੱਧ ਤੋਂ ਵੱਧ ਬੰਦੇ ਨੂੰ ਕੀ ਕਰਨਗੇ, ਜੇਲ੍ਹ ਭੇਜ ਦੇਣਗੇ, ਉਹ ਵੀ ਭੇਜਤਾ। ਹੁਣ ਇਹਨਾਂ ਦਾ ਵੀ ਇੱਕ ਹੋਰ ਰਹਿ ਗਿਆ, ਬਸ ਉਹਨੇ ਗੋਲੀ ਮਰਵਾ ਸਕਦੇ ਨੇ, ਇਹ ਤੋਂ ਬਿਨਾਂ ਕੁਛ ਨਹੀਂ ਕਰ ਸਕਦੇ, ਬਸ ਉਹ ਮੈਂ ਤਿਆਰ ਬੈਠਾ।
ਡਰ ਨਹੀਂ ਲੱਗਦਾ ਵੀ ਜੇ ਕੁਝ ਹੋ ਗਿਆ?
ਨਹੀਂ ਜੀ, ਦੇਖੋ ਜ਼ਿੰਦਗੀ ਕਹਿੰਦੇ ਨਹੀਂ ਤੇ ਵੀ ਵਾਰ-ਵਾਰ ਤਾਂ ਮਿਲਦੀ ਨਹੀਂ, ਇੱਕ ਵਾਰੀ ਮਿਲਦੀ ਆ। ਤੇ ਹੁਣ ਜ਼ਿੰਦਗੀ ਇੱਕ ਵਾਰੀ ਮਿਲੀ ਆ ਤਾਂ ਕੰਮ ਕੋਈ ਬੰਦਿਆਂ ਵਾਲਾ ਕੰਮ ਹੈਗਾ। ਇਹ 'ਚ ਮੈਨੂੰ ਮਾਣ ਮਹਿਸੂਸ ਹੁੰਦਾ ਵੀ ਚੱਲ ਕੋਈ ਗਧਿਆਂ ਵਾਲਾ ਨਹੀਂ, ਕੋਈ ਬੰਦਿਆਂ ਵਾਲਾ ਕੰਮ ਕਰ ਰਿਹਾ।
ਤੁਹਾਡਾ ਵੀ ਪਰਿਵਾਰ ਹੈਗਾ, ਬੇਟੀਆਂ ਨੇ ਘਰੇ?
ਬੇਟੇ ਮੇਰੇ 3 ਬੇਟੀਆਂ ਨੇ ਜੀ ਘਰੇ, ਉਹ ਠੀਕ ਆ, ਬਿਲਕੁਲ ਇਹ ਗੱਲ ਹੀ ਐਗਰੀ ਨੇ, ਉਹ ਮੇਰੀਆਂ ਗੱਲਾਂ ਸੁਣਦੀਆਂ ਨੇ ਬਿਲਕੁਲ। ਉਹਨਾਂ ਨੂੰ ਵੀ ਮਾਣ ਮਹਿਸੂਸ ਹੁੰਦਾ ਵੀ ਸਾਡੇ ਡੈਡੀ ਕੋਈ ਇਹ ਬੇਵਕੂਫੀ ਵਾਲਾ ਕੰਮ ਨਹੀਂ ਕਰ ਰਿਹਾ, ਕੋਈ ਬੰਦੇ ਵਾਲਾ ਕੰਮ ਕਰ ਰਿਹਾ। ਉਹਨਾਂ ਨੂੰ ਕਿਸੇ ਨੂੰ ਕੋਈ ਟੈਨਸ਼ਨ ਨਹੀਂ ਜੀ ਇਹ ਚੀਜ਼ ਦੀ ਵੀ ਸਾਡੇ ਡੈਡੀ ਨਾਲ ਕੁਛ ਹੋ ਜਾਊਗਾ। ਉਹ ਅਲੱਗ ਗੱਲ ਆ, ਪਰਿਵਾਰ ਨੂੰ ਦੁੱਖ ਤਾਂ ਹੁੰਦਾ, ਪਰ ਉਹ ਇੰਨੇ ਮਜ਼ਬੂਤ ਮੈਂ ਕਰੇ ਬੈਠੇ ਨੇ, ਮੇਰੀ ਮੰਮੀ, ਮੇਰਾ ਡੈਡੀ, ਮੇਰੀ ਮਿਸਿਸ ਤੇ ਮੇਰੇ ਬੱਚੇ, ਵੀ ਕੋਈ ਚੱਕਰ ਨਹੀਂ। ਅਸੀਂ ਸਾਡਾ ਪੂਰਾ ਪਰਿਵਾਰ ਆਪਦੇ ਪਿੰਡ ਲਈ ਅਸੀਂ ਲਾ ਰੱਖਿਆ ਦਾਅ ਤੇ, ਵੀ ਕੋਈ ਚੱਕਰ ਨਹੀਂ, ਸਾਡਾ ਘਰ ਬਰਬਾਦ ਹੋ ਜੇ, ਕੁਛ ਹੋ ਜੇ, ਸਾਨੂੰ ਕੋਈ ਗੋਲੀ ਮਾਰ ਜੇ, ਪਰ ਜਿਹੜਾ ਸੱਚ ਆ ਉਹ ਲੋਕਾਂ ਦੇ ਸਾਹਮਣੇ ਆ ਲਿਆ ਕੇ ਰੱਖਣਾ ਜੀ। ਦੇਖੋ ਜੀ, ਮੈਂ ਜਦੋਂ ਤੋਂ sarpanch ਬਣਿਆ ਉਦੋਂ ਤੋਂ ਇਹਦੀ ਸਾਰੀ ਡਿਟੇਲ ਆ, ਕੀ ਕੀ ਮੇਰੇ ਤੇ ਅਟੈਕ ਹੋਏ, ਕਿਹਨੇ ਕੀ ਕੀ ਕਰਿਆ, ਵਿਦ ਪ੍ਰੂਫ ਆ, ਉਹ ਇਹਦੇ ਵਿੱਚ ਪਿਆ। ਮੇਰੇ ਦੁਸ਼ਮਣ ਵੱਧ ਨੇ ਜੀ, ਦੋਸਤ ਘੱਟ ਨੇ, ਕਿਉਂਕਿ ਹਲੇ 4-5 ਵੀਡੀਓ ਹੋਰ ਪਾਉਣੀਆਂ ਨੇ, ਮੈਂ ਹਲੇ ਨਹੀਂ ਦੱਸਦਾ ਤੁਹਾਨੂੰ, ਵੀਡੀਓ 'ਚ ਦੱਸੂਗਾ ਵੀ ਉਹਦੇ ਵਿੱਚ ਵੀ ਮੈंने ਕਈ ਖੁਲਾਸੇ ਕਰਨੇ ਨੇ ਜੀ। ਵਿਦ ਪ੍ਰੂਫ ਕਰੂੰਗਾ, ਬਿਨਾਂ ਪ੍ਰੂਫ ਤੋਂ ਕੁਝ ਨਹੀਂ ਬੋਲੂੰਗਾ। ਜੇ ਇਹ ਪ੍ਰੂਫ ਦਿਖਾਉਣ ਤੋਂ ਬਾਅਦ ਮੇਰੇ ਰਿਟਨ ਦੇ ਵਿੱਚ ਕਾਰਵਾਈ ਕਹਿਣ ਤੋਂ ਬਾਅਦ ਇੱਕ ਪਿੰਡ ਦਾ sarpanch ਕਹਿ ਰਿਹਾ, ਜੇਕਰ ਇਹ ਕਾਰਵਾਈ ਫਿਰ ਵੀ ਨਹੀਂ ਹੁੰਦੀ, ਫਿਰ ਇਹ ਤੋਂ ਬਾਅਦ ਮੈਂ ਤਾਂ ਬਸ ਇੱਕ ਫੈਸਲਾ ਲਿਆ ਜੀ, ਫਿਰ ਮੈਂ ਮਾਨ ਸਾਹਿਬ ਨੂੰ ਬੇਨਤੀ ਕਰਕੇ ਪਿੰਡ ਦਾ ਇਕੱਠ ਕਰਕੇ ਤੇ ਮੇਰੀ ਪੰਚਾਇਤ ਮੈਂਬਰ ਉਹਨਾਂ ਨੂੰ ਨਾਲ ਲੈ ਕੇ ਫਿਰ ਮੈਂ ਰਿਜ਼ਾਈਨ ਦਊਂਗਾ, ਕਿਉਂਕਿ ਇਹੋ ਜਿਹੀ ਸਰਪੰਚੀ ਮੈਂ ਨਹੀਂ ਕਰਨੀ ਜਿਹੜਾ ਸਿਸਟਮ ਆਪਦੇ ਤਰੀਕੇ ਨਾਲ ਚਲਾਵੇ। ਪਿੰਡ ਦਾ sarpanch ਮੈਂ ਆ ਤੇ ਪਿੰਡ ਸਰਪੰਚੀ ਕਿਵੇਂ ਕਰਨੀ ਮੈਂ ਆਪਦੇ ਪਿੰਡ ਨੂੰ ਆਪਦੇ ਤਰੀਕੇ ਨਾਲ ਦੇਖਣਾ।
ਜੇ ਇਹ ਤੋਂ ਬਾਅਦ ਵੀ ਕਾਰਵਾਈ ਨਹੀਂ ਹੁੰਦੀ, ਫਿਰ ਤੁਹਾਡਾ ਅਗਲਾ ਐਕਸ਼ਨ?
ਦੇਖੋ, ਇਹਦੀ ਬਾਅਦ ਨਹੀਂ ਕਾਰਵਾਈ ਹੋਈ, ਪਹਿਲਾਂ ਤਾਂ ਮੈਂ ਦਊਂਗਾ ਜੀ ਰਿਜ਼ਾਈਨ, ਕਿਉਂਕਿ ਫਿਰ ਮੈਂ ਸਰਪੰਚੀ ਆਪਣੇ ਕੀ ਕਰਨੀ ਆ। ਮੈਂ ਤਾਂ ਜਿਹੜਾ ਇਹ ਬੰਦਿਆਂ ਦੇ ਕਹਿੰਦੇ ਹੁੰਦੇ ਵੀ ਇਹ ਲੱਕੜ ਨੂੰ ਘੁਣ ਲੱਗਣਾ, ਇਹ ਸਾਡੇ ਪਿੰਡ ਨੂੰ ਘੁਣ ਲੱਗਿਆ ਹੋਇਆ। ਇਹ ਕੁਛ ਬੰਦੇ ਨੇ, ਹੈਗੇ ਨੇ 15-20 ਬੰਦੇ, ਇਹ ਘੁਣ ਲੱਗਿਆ ਹੋਇਆ ਜੀ। ਮੇਰੇ ਤਾਂ ਹੁਣ ਮੇਨ ਮਕਸਦ ਇੱਕੋ ਰਹਿ ਗਿਆ ਵੀ ਇਹਨਾਂ ਨੂੰ ਸਾਫ਼ ਕਰਨਾ, ਕਮ ਤੋਂ ਕਮ ਇਹਨਾਂ ਨੂੰ ਪਿੰਡ ਮਤਲਬ ਕਿਸੇ ਨਾ ਕਿਸੇ ਤਰ੍ਹਾਂ, ਜਿਵੇਂ ਇਹਨਾਂ ਦੇ ਹੁਣ ਦੋਸ਼ ਕਰੇ ਹੋਏ ਨੇ, ਸਾਰਿਆਂ ਦੇ ਸਬੂਤ ਨੇ, ਵੀ ਇਹ ਸਾਬਤ ਕਰਕੇ ਵੀ ਹਾਂ ਭਾਈ ਇਹਨਾਂ ਨੂੰ ਹੁਣ ਤਾਂ ਚੱਕੋ। ਜੇ ਇਹਨਾਂ ਨੂੰ ਚੱਕ ਲਿਆ, ਪਿੰਡ ਨੂੰ ਸੇਵ ਕਰਨਾ ਮੇਰਾ ਮੇਨ ਮਕਸਦ ਇਹ ਹੈ ਜੀ। ਸਰਪੰਚੀ ਵਾਲਾ ਸਾਰੀਆਂ ਚੀਜ਼ਾਂ ਤਾਂ ਮੈਂ ਬਹੁਤ ਪਿੱਛੇ ਛੱਡ ਚੁੱਕਿਆ।
ਜਿਹੜੇ ਹੋਰ ਬੰਦੇ ਜੇਲ੍ਹ ਦੇ ਵਿੱਚ ਨੇ, ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਵੀ ਉਹ ਬੇਗੁਨਾਹ ਨੇ, ਉਹ ਕੌਣ ਕੌਣ ਨੇ? ਉਹਨਾਂ ਦੇ ਪਰਿਵਾਰ ਨੂੰ ਵੀ ਕੀ ਹਰੈਸਮੈਂਟ ਕੀਤੀ ਜਾ ਰਹੀ ਹੈ?
ਇਹ ਦੇਖੋ, ਜੇਲ੍ਹ ਦੇ ਵਿੱਚ ਜੀ ਫਿਲਹਾਲ ਇਸ ਟਾਈਮ 4 ਜਣੇ ਨੇ, ਸਤਨਾਮ ਸਿੰਘ, ਸੁਰਜੀਤ ਸਿੰਘ, ਨਿਰਮਲ ਸਿੰਘ ਤੇ ਤਾਰਾ ਸਿੰਘ। ਤੇ ਇਹਨਾਂ ਦੀ ਜ਼ਮਾਨਤ ਵੀ ਲੱਗ ਰਹੀ ਹੈ, ਇਕੱਲੀ ਨਿਰਮਲ ਸਿੰਘ ਬਾਕੀ ਆ, ਤਿੰਨਾਂ ਦੀ ਜ਼ਮਾਨਤ ਲੱਗ ਰਹੀ ਆ। ਤੇ ਪਤਾ ਕੀ ਹੈ ਜੀ, ਜਿਹੜੀ ਇਹ ਜ਼ਮਾਨਤ ਤਾਂ ਹੋਊ ਜੇਕਰ ਇਹਨਾਂ ਦਾ ਰਿਕਾਰਡ ਆ ਜਿਹੜਾ ਉਹ ਸਹੀ ਪੇਸ਼ ਹੋਊ। ਹੁਣ ਇਹਨਾਂ ਤੇ ਧਾਰਾਂ ਸਾਰਿਆਂ ਦੇ ਬਰਾਬਰ ਲਾ ਰੱਖੇ ਨੇ, ਲੇਕਿਨ ਇਹਨਾਂ ਦਾ ਕਸੂਰ ਆ ਜਿਹੜਾ ਉਹਨਾਂ ਦਾ ਅਲੱਗ-ਅਲੱਗ ਆ। ਹੁਣ ਜਿਹੜਾ ਸਤਨਾਮ ਸਿੰਘ ਆ ਜੀ, ਉਹ ਸਿਰਫ ਮੈਂਬਰ ਆ, ਉਹ ਪੰਚਾਇਤ ਮੈਂਬਰ, ਉਹ ਉੱਥੇ ਇਕੱਠ 'ਚ ਖੜਾ ਸੀ, ਉਹਦਾ ਫਰਜ਼ ਬਣਦਾ ਵੀ ਉਹ sarpanch ਨੂੰ ਫੋਨ ਕਰੂ। ਉਹਨੇ ਮੈਨੂੰ ਫੋਨ ਕਰਿਆ, ਮੇਰਾ ਫਰਜ਼ ਬਣਦਾ ਉੱਥੇ ਜਾ ਕੇ ਰੋਕਿਆ। ਉਹ ਤੋਂ ਬਾਅਦ ਪ੍ਰਸ਼ਾਸਨ ਨੂੰ ਫੋਨ ਕਰਦਾ, ਮੈਂ ਉਹ ਵੀ ਕਰਿਆ। ਮੰਨ ਕੇ ਚਲੋ ਮੈਂਬਰ ਵੀ ਉਹ ਵੀ ਅੰਦਰ ਆ ਵਿਚਾਰਾ, ਉਹਦਾ ਸਿਰਫ ਇੰਨਾ ਕਸੂਰ ਆ ਵੀ ਉਹਨੇ ਫੋਨ ਕਰਿਆ। ਉਹਦੇ ਵੀ ਛੋਟੇ ਛੋਟੇ ਬੱਚੇ ਨੇ ਜੀ ਉਹਦੇ, ਮਤਲਬ ਤੁਹਾਨੂੰ ਪਤਾ ਹੀ ਹੈ ਗਰੀਬ ਲੋਕ ਇੱਕ ਦਿਨ ਦਿਹਾੜੀ ਨਾ ਜਾਣ ਤਾਂ ਮੰਨ ਕੇ ਚਲੋ ਵੀ ਘਰ 'ਚ ਦਿਵਾਲਾ ਨਿਕਲ ਜਾਂਦਾ, ਕਿਉਂ ਸਵੇਰੇ ਇਹਨਾਂ ਨੇ ਕਰਨਾ ਹੁੰਦਾ, ਹੱਥ ਨੇ ਖਾਣਾ ਹੁੰਦਾ, ਆਪਣੀ ਆਹ ਕੰਡੀਸ਼ਨ ਹੁੰਦੀ ਆ। ਪਰ 1.5 ਮਹੀਨੇ ਤੋਂ ਕਿਸੇ ਦਾ ਪੁੱਤ ਬੇਗੁਨਾਹ ਹੋਣ ਦੇ ਬਾਵਜੂਦ ਵੀ ਉਹ ਜੇਲ੍ਹ 'ਚ ਬੈਠਾ, ਉਹਨਾਂ ਦੇ ਪਰਿਵਾਰ ਮਤਲਬ ਬਹੁਤ ਜ਼ਿਆਦਾ ਦੁਖੀ ਆ। ਤੇ ਇਸ ਤੋਂ ਬਾਅਦ ਆ ਗਿਆ ਜੀ ਨਿਰਮਲ ਸਿੰਘ। ਜਿਹੜਾ ਨਿਰਮਲ ਸਿੰਘ ਆ ਜੀ, ਉਹਦੇ 4 ਬੇਟੀਆਂ ਨੇ ਜੀ, ਛੋਟੇ ਛੋਟੇ ਬੇਟੀਆਂ ਨੇ, ਮੇਰੇ ਕੋਲ ਆਉਂਦੀਆਂ ਨੇ ਤੇ ਇਹ ਬਹੁਤ ਪਿਆਰ ਲੈਂਦੀਆਂ ਨੇ। ਉਹ ਵੀ ਪੁੱਛਦੀਆਂ ਨੇ ਵੀ ਸਾਡਾ ਪਾਪਾ ਕਦੋਂ ਆਊ। ਪਤਾ ਨਹੀਂ ਇਹਨਾਂ ਲੋਕਾਂ ਨੂੰ ਕਿਉਂ ਨਹੀਂ ਇੰਨੀ ਸ਼ਰਮ ਆਉਂਦੀ ਵੀ ਇੰਨੀ ਜਿਹੜੀ ਘਿਨਾਉਣੀ ਹਰਕਤ ਕੀਤੀ ਹੈ, ਇੱਕ ਬਿਲਕੁਲ ਬੇਗੁਨਾਹ ਬੰਦਾ ਜੀ ਉਹ ਸਿਰਫ ਤਾਰੇ ਦੇ ਨਾਲ ਕੰਮ ਕਰਦਾ ਸੀ, ਜਿਹੜਾ ਕੁੜੀ ਦਾ ਬਾਪ ਸੀ ਤਾਰਾ, ਉਹਦੇ ਨਾਲ ਕੰਮ ਕਰਦਾ ਸੀ। ਉਹ ਕੰਮ ਤੇ ਗਿਆ, ਜਾਂਦੇ ਹੋਏ ਰਾਹ ਦੇ ਵਿੱਚ ਤਾਰਾ ਸਿੰਘ ਨੇ ਕੁੱਟਣ ਵਾਸਤੇ ਡੰਡਾ ਵੀ ਤੋੜਿਆ। ਉਹ ਨਿਰਮਲ ਸਿੰਘ ਨੇ ਸੁਟਵਾਇਆ ਵੀ ਇਹ ਡੰਡੇ ਨਾਲ ਕੁੱਟਣਾ ਨਹੀਂ। ਮੈਂ ਤਾਂ ਉਹ ਬੰਦੇ ਦਾ ਧੰਨਵਾਦ ਕਰੂੰ ਵੀ ਹਾਂ ਭਾਈ ਉਹਨੇ ਬੰਦੇ ਦੀ ਜਾਨ ਬਚਾ ਲਈ। ਖਬਰ ਹੈ ਕਿੱਥੇ ਮਾਰਦਾ, ਜੇ ਸਿਰ 'ਚ ਮਾਰਦਾ ਮਰ ਜਾਂਦਾ ਉਹ। ਪੁਲਿਸ ਨੇ ਜਿਹੜੀ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਨਹੀਂ ਕੀਤੀ, ਉਹਨੂੰ ਵੀ ਵਿਚਾਰਿਆਂ ਨੂੰ ਜੇਲ੍ਹ 'ਚ ਸੁੱਟਤਾ।
ਲੱਗਦਾ ਕਿ ਹੁਣ ਜਿਹੜਾ ਆਮ ਕੋਈ ਇਨਸਾਨ ਆ, ਉਹ ਗਲਤ ਹੋ ਰਿਹਾ ਕੰਮ ਨੂੰ ਰੋਕੂਗਾ ਜਾਂ ਸਹੀ ਕਰੂਗਾ ਉਹ?
ਜਿਹੜਾ ਇਹ ਕੰਮ ਆ, ਇਹ ਪਤਾ ਕੀ ਹੈ ਜੀ, ਹੁਣ ਸਹੀ ਤਾਂ ਦੇਖੋ ਹੁਣ ਪ੍ਰਸ਼ਾਸਨ ਦੇ ਹੱਥ ਆ। ਜੇ ਪ੍ਰਸ਼ਾਸਨ ਚਾਹੇ ਤਾਂ ਇਹਨੂੰ 5 ਮਿੰਟਾਂ 'ਚ ਸਹੀ ਕਰ ਸਕਦਾ। ਉਹਦੇ ਲਈ ਵੀ ਸਾਰੇ ਪ੍ਰੂਫ ਨੇ, ਮੈਂ ਵੀ ਦੇਈ ਬੈਠਾ, ਉਹਨਾਂ ਨੂੰ ਮੇਰੇ ਤੋਂ ਵੱਧ ਪਤਾ ਵੀ ਇਹ ਕੀ ਹੋਇਆ ਕੀ ਨਹੀਂ ਹੋਇਆ। ਤੇ ਜੇਕਰ ਪ੍ਰਸ਼ਾਸਨ ਚਾਹੇ ਤਾਂ ਇਹ ਸਹੀ ਹੋ ਸਕਦਾ ਜੀ। ਇਹਨਾਂ ਦੇ ਪਰਿਵਾਰ ਨੇ ਜਿਹੜੇ ਸੁਰਜੀਤ ਸਿੰਘ ਆ ਜੀ, ਉਹ ਸੁਰਜੀਤ ਸਿੰਘ ਦਾ ਬਸ ਇੰਨਾ ਕੁ ਰੌਲਾ ਕਿ ਉਹ ਗਿਆ ਉਹਦੇ ਨਾਲ ਕੰਮ ਤੇ, ਲਵਪ੍ਰੀਤ ਨਾਲ ਕੰਮ ਤੇ ਜਾਂਦਾ, ਲਵਪ੍ਰੀਤ ਕੰਮ ਤੇ ਗਿਆ, ਉਹ ਤੋਂ ਬਾਅਦ ਤਾਰਾ ਸਿੰਘ ਨਿਰਮਲ ਸਿੰਘ ਉੱਥੇ ਪਹੁੰਚੇ, ਉੱਥੋਂ ਲੈ ਕੇ ਆਏ ਨੇ। ਹੁਣ ਜਿਹਦੇ ਨਾਲ ਕੰਮ ਤੇ ਗਿਆ, ਉਹ ਜਦੋਂ ਸਵੇਰੇ ਘਰੋਂ ਲੈ ਕੇ ਗਿਆ ਉਹਨੂੰ ਬਿਠਾ ਕੇ, ਤਾਂ ਸ਼ਾਮ ਨੂੰ ਘਰੇ ਵੀ ਉਹੀ ਬੰਦਾ ਛੱਡੂਗਾ। ਤਾਂ ਕਰਕੇ ਉਹ ਇੱਕ ਜ਼ਿੰਮੇਵਾਰ ਹੋਣ ਦੇ ਨਾਤੇ ਵੀ ਲਵਪ੍ਰੀਤ ਦੀ ਜ਼ਿੰਮੇਵਾਰੀ ਮੇਰੀ ਆ, ਉਹ ਤਾਂ ਕਰਕੇ ਵਾਪਸ ਉਹਨਾਂ ਨਾਲ ਆਇਆ ਪਿੰਡ। ਪਰ ਉਹਨੂੰ ਵੀ ਇੱਕ ਮਤਲਬ ਕਹਿੰਦੇ ਨਹੀਂ ਕਿਡਨੈਪਰ ਬਣਾਤਾ ਜੀ। ਜਿਹੜਾ ਤਾਰਾ ਸਿੰਘ ਆ ਉਹਨੇ ਕੁੱਟਿਆ, ਉਹ ਕਹਿੰਦਾ ਮੇਰੀ ਕੁੜੀ ਨੂੰ ਮੈਸੇਜ ਕਰੇ, ਉਹਦਾ ਗੁੱਸਾ ਜਾਇਜ਼ ਆ, ਉਹ ਕਹਿੰਦਾ ਮੈਂ ਕੁੱਟਿਆ। ਅਸਲ ਦੇ ਵਿੱਚ ਮੁੱਦਾ ਕੀ ਸੀ? ਬਾਲ ਕੱਟਣ ਦਾ, ਧਾਰਮਿਕ ਮੁੱਦਾ। ਪਰ ਬਾਲ ਕੱਟਣ ਵਾਲਾ ਤਾਂ ਅੱਜ ਵੀ ਬਾਹਰੇ ਫਿਰ ਰਿਹਾ ਜੀ।
ਮਤਲਬ ਜਿਹੜਾ ਬੰਦੇ, ਜਿਹੜਾ ਕੇਸ ਦਾ ਮੁੱਖ ਦੋਸ਼ੀ ਸੀ ਉਹ ਤਾਂ ਬਾਹਰ ਆ ਤੇ ਜਿਹੜੇ ਬੇਗੁਨਾਹ ਲੋਕ ਨੇ ਉਹ ਅੰਦਰ ਨੇ।
ਉਹ ਅੰਦਰ ਨੇ ਜੀ।
ਆਪਾਂ ਜੇ ਇੱਥੇ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦੀ, ਕੀ ਗੱਲ ਉਹਨਾਂ ਨੂੰ ਤਨਖਾਹ ਨਹੀਂ ਮਿਲਦੀ ਅੱਜ ਕੱਲ੍ਹ? ਮੈਂ ਤਾਂ ਜਿਹੜੇ ਕੰਮ ਨਹੀਂ ਕਰ ਰਹੇ ਹੈਗੇ ਉਹ।
ਦੇਖੋ ਪੁਲਿਸ ਪ੍ਰਸ਼ਾਸਨ ਨੂੰ ਤਨਖਾਹ ਵੀ ਵਧੀਆ, ਸਭ ਕੁਝ ਮਿਲਦਾ ਉਹਨਾਂ ਨੂੰ, ਪਰ ਪਤਾ
ਫਿਰ ਮੈਨੂੰ ਲੱਗਦਾ ਵੀ ਹਨਾ ਗਰਮੀ ਜ਼ਿਆਦਾ ਹੈ, ਉਹਨਾਂ ਦਾ ਫਿਰ ਏਸੀ 'ਚ ਨਿਕਲਣ ਨੂੰ ਹੁਣ ਮਨ ਨਹੀਂ ਕਰ ਰਿਹਾ ਹੁਣ ਸ਼ਾਇਦ।
ਇਹ ਵੀ ਹੋ ਸਕਦਾ ਜੀ ਵੀ ਠੀਕ ਹੈ ਚਲੋ ਫੋਨ ਤੇ ਹੀ ਸਰ ਜੇ। ਪਰ ਪਤਾ ਕੀ ਹੈ ਜੀ, ਪੁਲਿਸ ਪ੍ਰਸ਼ਾਸਨ, ਮੈਂ ਕਾਫੀ ਮਸਲੇ ਜਿਹੜੇ ਮੈਂ ਹੁਣ ਆਪਦੇ ਆਪਦੇ ਦੱਸੂਗਾ, ਆਪਦੇ ਜਿਹੜਾ ਮਤਲਬ ਜਦੋਂ ਤੋਂ ਮੈਂ sarpanch ਬਣਿਆ 6-7 ਮਹੀਨੇ 8 ਮਹੀਨਿਆਂ ਦੇ, ਉਹ ਮੈਂ ਰਿਟਨ 'ਚ ਜਿਹੜੇ ਸਾਰੇ ਦੇ ਰਿਹਾ। ਅਤੇ ਤੁਹਾਨੂੰ ਤਾਂ ਸਿਰਫ ਇੱਕ ਮਸਲਾ ਦੱਸਿਆ, ਇਹ ਤੋਂ ਬਿਨਾਂ ਵੀ ਕਈ ਮਸਲੇ ਨੇ, ਸਾਰੇ ਹੀ ਉਲਝੇ ਪਏ ਨੇ ਜੀ। ਮਤਲਬ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ ਸੁਲਝਾਉਣ ਦੀ। ਇੱਥੇ ਤਾਂ ਆਪੀ ਜੱਜ, ਆਪੀ ਵਕੀਲ, ਆਪੀ ਫੈਸਲੇ, ਬਸ ਆਹ ਚੱਲ ਰਿਹਾ ਜੀ। ਕਿਉਂਕਿ ਅਸੀਂ ਸਾਰਿਆਂ ਨੇ ਜੀ ਆਮ ਆਦਮੀ ਨੂੰ, ਦੇਖੋ ਵੋਟਾਂ ਦੀ ਗੱਲ ਕਰਦੇ ਹਾਂ ਜੀ, ਆਮ ਆਦਮੀ ਨੂੰ ਵੋਟਾਂ ਪਾਈਆਂ, ਸਾਰੇ ਪਿੰਡ ਨੇ ਪਾਈਆਂ, ਉਹਨਾਂ ਨੂੰ ਵੀ ਪਤਾ, ਭਗਵੰਤ ਮਾਨ ਜੀ ਨੂੰ ਪਤਾ, ਦੇਵ ਮਾਨ ਜੀ ਨੂੰ ਪਤਾ ਵੀ ਪੂਰਾ ਪਿੰਡ ਆਮ ਆਦਮੀ ਦਾ। ਪਰ ਉਹਨਾਂ ਨੇ ਅੱਜ ਤੱਕ ਸਾਡੇ ਪਿੰਡ ਦੇ ਤਾਂ ਕਿਸੇ ਵਿਕਾਸ ਦੇ ਵਿੱਚ ਕੋਈ ਹੱਥ ਵਟਾਇਆ ਨਹੀਂ।
ਕੀ ਗੱਲ ਹੈ, ਵੋਟਾਂ ਵੇਲੇ ਤਾਂ ਬੜੇ ਪੈਰੀ ਹੱਥ ਲਾਏ ਹੋਣਗੇ ਆ ਕੇ ਲੋਕਾਂ ਨੇ, ਮੈਂ ਕਹਿੰਦੀ ਐਮਐਲਏ ਸਾਹਿਬ ਨੇ।
ਹੁਣ ਨਹੀਂ ਪੁੱਛਦੇ, ਵੋਟਾਂ ਪੈ ਗਈ, ਇਹਨਾਂ ਨੇ ਬਸ ਸਿਰਫ ਆਪਦੀਆਂ ਬੜੀਆਂ ਬੜੀਆਂ ਪੋਸਟਾਂ ਲੈਣੀਆਂ ਹੁੰਦੀਆਂ ਨੇ। ਉਹ ਤੋਂ ਬਾਅਦ ਗਰੀਬ ਜਨਤਾ ਕਿੱਥੇ ਜਾਂਦੀ ਹੈ, ਇਹਨਾਂ ਨੂੰ ਕੋਈ ਮਤਲਬ ਨਹੀਂ ਇਹ ਤੋਂ।
ਸੋ ਅਸੀਂ ਇੱਥੇ ਸਿੱਖ ਜਥੇਬੰਦੀਆਂ ਸੀ ਜਿਹੜੀਆਂ ਆਈਆਂ ਸੀ, ਉਹਨਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਜੇ ਅਜਿਹੇ ਮਾਮਲੇ ਹੁੰਦੇ ਨੇ, ਕੋਈ ਧਾਰਮਿਕ ਬੇਅਦਬੀ ਵਾਲੇ ਆਪਾਂ ਕਹਿ ਦਈਏ ਮਾਮਲੇ ਹੁੰਦੇ ਨੇ, ਤਾਂ ਉਹਨਾਂ ਦੀ ਤਹਿ ਤੱਕ ਜ਼ਰੂਰ ਜਾਓ, ਜੋ ਅਸਲ ਸੱਚਾਈ ਹੈ ਉਹ ਸਾਹਮਣੇ ਲੈ ਕੇ ਆਓ, ਤਾਂ ਜੋ ਅੱਗੇ ਤੋਂ ਜੋ ਅਜਿਹੇ ਨੇ ਜਿਹੜੇ ਗਲਤ ਲੋਕ ਨੇ ਉਹ ਅਜਿਹੇ ਜਿਹੜੇ ਕੰਮ ਨੇ ਉਹ ਨਾ ਕਰ ਸਕਣ। ਤੇ ਅਸੀਂ ਅਗਲੇ ਪਾਰਟ ਦੇ ਵਿੱਚ ਜੇਕਰ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ ਤਾਂ ਆਪਾਂ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਦਾ ਹੀ ਪੱਖ ਜਾਣਾਂਗੇ ਵੀ ਹਾਂ ਹਜੇ ਵੀ ਇਹ ਅਸਲ ਸੱਚਾਈ ਹੈਗੀ ਕੀ ਸੀ, ਕੀ ਜਿਹੜੀ ਸੁਖਚੈਨ ਸਿੰਘ ਨੇ ਦੱਸੀ ਹੈ ਗੱਲਬਾਤ ਵੀ ਇਹ ਗੱਲਬਾਤ ਸੀ, ਇਹ ਮਾਮਲਾ ਸੀਗਾ, ਉਹ ਸੱਚ ਸੀ ਜਾਂ ਕਿਵੇਂ ਸੀਗਾ। ਤੁਸੀਂ ਦੇਖਦੇ Pro News Punjab, ਮੈਂ ਰਣਦੀਪ ਕੌਰ।